ਭੈਣ ਦੇ ਖਾਸਮ ਦਾ ਮੂਤ ਵੀ ਨਹੀਂ ਉਤਰਦਾ, ਤੜਕੇ ਦੇ ਪੋਸਤ ਖਾਈ ਜਾਂਦੇ ਆ। ਧੀ ਦੇ ਖਾਸਮ ਦਾ ਕਿਹੜਾ ਮਿਸਤਰਪਣਾ ਜ਼ਿੰਦਗੀ ਬਣਾਉਣ ਕਰਦੀ ਆ। ਲਾ ਲਾ ਲਾ, ਭੈਣ ਦਾ ਯਾਰ ਆਇਆ ਮੱਚ ਮੱਚ ਕੇ ਆਉਂਦਾ। ਆ ਲਾ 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 ਲਾ। ਹਾਂ ਹਾਂ,
ਮਿਸਤਰੀਆ ਤੂੰ ਵੀ ਲਾਵੇਂਗਾ?
ਓਏ ਲਾਉਣਿਆ ਗੁਰਮੇਲ ਸਿਆ, ਲਵਾ ਲਈ ਪੈੜ।
ਹਾਂ, ਬੈੱਡ ਤੇ ਚੜ ਜਾਏਗਾ?
ਅੱਛਾ, ਤੇ ਚੜਾਂਗੇ, ਹੋਰ ਕੀ ਕਰਾਂਗੇ? ਉਹਨੇ ਪਿਆ ਆਓ।
ਆਇਆ। ਲਾ ਦੇ ਨਾ ਇੱਟਾਂ ਯਾਰ ਦੋ, ਕਿਉਂ ਭੈਣ ਦੀ ਲਾਨਾ ਇੱਥੇ ਜੈ ਖਾਨਾ ਕਰਿਆਗਾ, ਫਾਹੇ ਟੰਗ ਰੱਖੇ ਤੜਕੇ ਦੀ ਯਾਰ।
ਵਾਹੀ ਟੰਗ ਰੱਖੇ ਕੰਜਰ ਦੇ, ਹੁਣ ਤੂੰ ਸਾਨੂੰ ਮੂਤ ਵੀ ਬੰਦ ਕਰਨਾ ਸਾਡਾ।
ਹਾਂ, ਮੂੰਹ ਤਾਂ ਬੰਦ ਬਾਪੂ, ਲਾ ਤਾਂ ਦੇ ਉਰਾ ਦੇ ਕੰਧ ਦੇਖੀ ਲੈ, ਤਿੰਨ ਫੁੱਟ ਨਹੀਂ ਹੋਈ ਤੜਕੇ ਦੀ।
ਤੋ ਕਿੰਨੀ ਕੱਢਤੀ ਦੇਖ।
ਹਾਂ, ਅੜਤੀ ਭੈਣ ਦੀ ਮਣਾ ਚਿੰਤਾ ਦਾ।
ਚਾਹ ਚੂ ਬਣਾ ਲਈ ਉਹਨੇ ਪਿਆ?
ਬਣਾਈ ਆ।
ਓ
ਚੱਕ ਦੇ ਸੀ ਕਰੰਡੀ ਤੇ ਲੱਗ ਯਾਰ।
ਓਏ ਲੱਗਦੇ ਆ, ਮੂਤ ਵੀ ਨਹੀਂ ਕਰਨਾ ਓਏ।
ਉਹ ਕਰ ਲਾ ਪ੍ਰਾਹੁਣਿਆ ਮੂਤ, ਹੁਣ ਕਿ ਘੰਟਾ ਮੂਤ ਤੇ ਲਾਤਾ।
ਅੱਛਾ, ਮੂਤ ਬੰਦ ਕਰ ਲਈਏ ਆਪਦਾ ਤੇਰੇ ਪਿੱਛੇ।
ਹਾਂ, ਤੜਕੇ ਖਾਈਏ ਨਾ ਭੁੱਕੀ ਉੱਠ ਕੇ ਪ੍ਰਾਹੁਣਾ ਮੁੜ ਕੇ ਮੂਤ ਨਹੀਂ।
ਖਾਣੀ ਐ ਐਵੇਂ ਇੱਟਾਂ ਕੌਣ ਲਾ ਦੂ ਏ?
ਆ ਚੰਗਾ ਪ੍ਰਾਹੁਣਾ, ਆ ਲੈ ਆ ਲੈ, ਮ- ਮੱਥਾ ਟੇਕ ਲੈਣਾ।
ਲੈ ਬਈ ਤੇ ਸਿਕੰਡੀ ਦੇ ਉਹਦੇ ਕਰ ਐ ਕਰੀ, ਮੱਥਾ ਦਾ ਟੇਕ ਕੇ ਜੇ ਤੇਰੀ ਤਾਈ ਤੋਂ ਚਾਹ ਕੰਡੇ ਵਾਲੀ ਬਣਵਾ ਲਈ ਚੰਗਾ,
ਬਣਵਾਉਣਾ ਚੰਗਾ ਤਾਂ ਚੜ ਜਾ ਪਿਓ ਮੇਰੇ, ਤਾਂ ਚੜ ਚੰਗਾ ਚੜਤਾ ਜਾ।
ਫੇਰ ਹੀ ਲੱਗਣਗੇ ਰਦੇ, ਐਵੇਂ ਨਹੀਂ। ਉਹ ਗੁਰਮੇਲ ਸਿਆ, ਓਏ ਬਣਾ ਲਈ ਪੈੜੋ ਤਿਆਰ ਆ?
ਹੋਰ ਤਿਆਰ ਆ, ਆ ਜਾ ਜਮਾ ਕਿਹੜਾ ਬੇਲਾ।
ਆ ਮੇਰਾ ਸਾਫਾ ਧਰ ਭਾਈ ਸੰਭਾਲ ਕੇ।
ਹਾਂ, ਸਾ ਤਰਤਾ ਇਹਦਾ
ਆਹੋ
ਉਹ ਸਾਢੇ ਪੰਜ ਤਾਂ ਹੋ ਗਏ, ਇੱਕ ਟੱਕਾ ਕਰ ਲੋ ਜੇ ਕਰਨਾ ਹੈ।
ਓਏ ਮੇਰੀ ਗੱਲ ਸੁਣ ਲੈ ਗੁਰਮੇਲ।
ਓਏ ਯਾਰ
ਆ ਲਾ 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 ਲਾ, ਆਹ।
ਬਣਾਵਾਂ
ਉਹ ਚੜਾ ਦੇ, ਲਿਆ ਮੇਰੀ ਦੇਸੀ ਫੜਾ ਲਿਆ।
ਲੈ ਚੱਲ ਹੋ ਜਾ ਕੇ ਰੰਗ ਮੇਰੇ ਤਾਈ ਕੋਲ।
ਆਹ ਉਹ ਇੱਕ ਤਾਂ ਹੈ ਬੋਝਲ ਆਪਾਂ ਯਾਰ।
ਉਧਰ ਚੱਲਦਾ ਆ।
ਉਹ ਸਿਰੇ ਚੱਲ ਪਰ ਲੈ।
ਉਹ ਪਰ ਲੈ ਭਾਈ ਗਰਾ ਗੁਰਾ ਲਿਆ ਕਰਾ।
ਹਾਂ ਹਾਂ, ਅਸੀਂ ਕੋਈ ਆ ਤੇਰੇ
ਲਿਆਓ ਲਿਆਓ ਲੈ।
ਓਏ ਆ ਨਾਲੇ ਚਾਹ ਬਣਵਾਣਾ ਸਮਾਰ ਕੇ ਕੰਡੇ ਵਾਲੀ।
ਚੱਕੀ ਤੇਰੇ ਬਣਵਾਉਣੇ ਆਗੇ,
ਹਾਂ, ਬਣਾਉਂਦੇ ਹੀ ਨਹੀਂ, ਪਤਾ ਨਹੀਂ ਕੀ ਪਸ਼ਟੀ ਪੈਰੀ ਹੈ।
ਆਹੋ
ਬਣਾਵਾਂਗੇ ਤਾਂ।
ਲਾਤਾ ਗੁਰਮੇਲ ਸਿਆ ਸੂਤਾ।
ਹਾਂ, ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ।
ਚੱਲ
ਚੱਲ ਚੱਲ।
ਇੱਕ ਹੋਰ ਕਰਕੇ ਗੁਰਮੇਲ, ਜਿਆਦੇ ਜੱਟ ਨੂੰ ਕੰਮ ਨਾ ਕਰਕੇ ਦੇਵੇ।
ਹਾਂ ਹਾਂ, ਉਹ ਕੰਮ ਤਾਂ ਕਰ ਕਰਨਾ ਹੀ ਪਊ ਭਾਈ, ਜਦੋਂ ਅਗਲਾ ਦਿਹਾੜੀ ਦਿੰਦਾ ਹੈ।
ਦਿਹਾੜੀ ਕਿਹੜਾ ਦਿੰਦਾ ਯਾਰ, ਹਜ਼ਾਰ ਰੁਪਇਆ ਮੰਗਦਾ, ਅੱਠ ਸੌ ਦਿੰਦੇ ਆ।
ਅੱਠ।
ਬਹੁਤ ਆ ਪ੍ਰਾਹੁਣਾ, ਤੂੰ ਉੱਥੇ ਹਵੇਲੀ ਪਾਉਣੀ ਐ।
ਹਾਂ,
ਬਹੁਤ ਅੱਠ ਸੌ ਦਾ ਹਵੇਲੀ ਪਾਉਣੀ ਐ ਤੂੰ।
ਹਾਂ
ਅੱਠ ਸੌ ਨਾਲ ਚਾਹ ਕੋਲ ਕਿੰਨੀ ਆਉਂਦਾ, ਜਵਾਕ ਵੀ ਪਾਲਨੇ ਆ।
ਆ, ਅਸੀਂ ਸਾਡੇ ਸਿਰ ਤੋਂ ਪਾਲੇਗਾ ਹੈ।
ਤੇ ਹੋਰ
ਹਾਂ
ਹਾਂ
ਤੁਹਾਡਾ ਸਿਰ ਤੁਹਾਡੀਆਂ ਹੀ ਜੁੱਤੀਆਂ ਕਿਉਂ ਗੁਰਮੇਲ ਸਿਆ?
ਹਾਂ,
ਹਾਂ, ਨਹੀਂ ਹੱਕ ਆ ਭਾਈ, ਚੱਲ
ਸਾਡੀ ਭੈਣ ਕੱਢ ਦੇ ਸੱਚ ਨਾ ਛੱਡੀ ਕੋਈ।
ਆ ਲੈ ਇੱਥੇ ਫੜਾ ਮੁੰਡਿਆ ਦਾ ਦਵਾ।
ਲੈ ਚੱਕ।
ਮੁਰਚੇ ਲੈ ਲੈ ਕਹੇ ਜੀਆਂ ਇੱਟਾਂ ਓਏ।
ਇੱਟਾਂ ਤਾਂ ਵਧੀਆ ਨੇ ਭਾਈ, ਗਾਰਾ ਮਾੜਾ ਹੈ, ਗਾਰਾ ਮਾੜਾ ਹੈ।
ਹੈਂ, ਤੈਨੂੰ ਗਾਲਾਂ ਮਾਰਾ, ਇਹਨੂੰ ਕਹਿੰਦੇ ਮਾੜੀ ਮੋਟੀ ਕਹੀ ਮਾਰਾ।
ਉਹ ਕਹੀ ਮਾਰਦਾ ਥੱਕਿਆ ਪਿਆ ਮੁੰਡਾ ਯਾਰ, ਕੀ ਕਰੇ, ਇਹਨੂੰ ਖਵਾ ਖਵੂ ਦੋ ਭੁਰਾ।
ਖਵਾਈਏ ਹੁਣ ਆਪਾਂ ਖਵਾਈਏ, ਕੰਮ ਇਹਨੇ ਕਰਨਾ।
ਦੇਖੋ ਓਏ ਚੱਲ ਕੋਈ ਨੀ, ਡੰਗ ਤਾਂ ਲਾਉਣਾ ਹੀ ਪੈਂਦਾ ਹੈ।
ਕਰੰਡੀ ਆ ਪੇਸ਼ੀ ਬਣਾ।
ਹਾਂ ਭਾਈ,
ਆਹ ਪਈ ਲੈ ਚੱਕ।
ਆੜੀਆਂ ਕਰਦਾ ਯਾਰ ਇਹ ਮਿਸਤਰੀ ਕਿਹੜਾ ਯਾਰ।
ਚੱਲ ਕੋਈ ਨੀ,
ਹੋਰ ਭਾਲ ਲੈਂਦੇ, ਅਸੀਂ ਕਿਹੜਾ ਤੁਹਾਡੇ ਆਏ ਆ।
ਹੋਰ ਲਿਓ।
ਆਇਆ ਨਹੀਂ ਹੋਰ ਪ੍ਰਾਹੁਣਾ ਕਰ ਲੈਂਦੇ ਕੋਈ।
ਚੱਲ ਕੋਈ ਨੀ, ਲੈ ਚੱਕ ਗਾਰਾ ਗਾਰਾ ਮੈਂ ਵਾਧੂ ਕਰ ਦੂੰ ਤੈਨੂੰ।
ਹਾਂ ਧੱਕੀ ਤੁਰਿਆ ਤਾਂ ਇਹਨੂੰ ਪ੍ਰਕਾਪ ਫੁੱਲ।
ਹਾਂ ਫੁੱਲ।
ਇਹ ਸੌਂਦਾ ਸਾਂਦਾ ਘੱਟ ਹੀ ਆ, ਭਾਵੇਂ ਗਾਲਾਂ ਦੇ ਚੱਲ ਮੂੰਹ ਤੇ।
ਹਾਂ,
ਕੁਛ ਨੀ
ਉਹ ਚੱਲ
ਇੱਟ ਬੜਾ ਇੱਟ
ਕੁਛ ਨੀ ਹੱਲ
ਆ ਲੈ ਚੱਕ।
ਲਿਆ।
ਨਾ ਦੇਖ ਲੈ
ਆਹਾ, ਗਾਰਾ ਨਾ ਚੱਜ ਦਾ ਬਣਾਈ, ਤੜਕੇ ਦਾ ਲੱਗਿਆ ਤੈਨੂੰ ਸੁਣਿਆ ਕੀ ਮੁੰਡਾ ਓਏ।
ਹਾਂ ਕੀ
ਹੁਣ ਤਾਂ ਹੈਗੀ ਆ, ਲੱਛਣ ਮਾੜੇ ਆ ਤੇਰੇ।
ਹੈਗੀ ਆ ਮੇਰੇ ਆਪੇ
ਜਦੋਂ ਖਵਾਉਂਦਾ ਨਹੀਂ ਕੋਈ ਕਰਦਾ ਨਹੀਂ, ਇਹਨੂੰ ਕਾ ਇਹਨੂੰ ਗਾਲ ਦੇ ਨਾ, ਆਪ ਤਾਂ ਉਹਦੀ ਉਹਦੀ ਬਾਟੀ ਚੱਕ ਲੈਂਦਾ ਹੈ।
ਹੋਰ ਤਾਂ ਯਾਰ ਕੱਲੇ ਹੀ ਖਾਈ ਜਾਂਦਾ ਯਾਰ। ਇਹ ਹੈ ਹਲੇ ਨਾ ਮੂਤ ਨਹੀਂ ਉਤਰਦਾ, ਹਲੇ ਕਰੀ ਜਾਂਦਾ। ਹਲੇ ਤਾਂ ਭੁੱਖੀ ਨੇ ਨਸ਼ੇ ਨਹੀਂ ਕਰੇ, ਨਸ਼ਾ ਨਹੀਂ ਕਰਿਆ ਭੁੱਖੀ ਨੇ।
ਇੱਟ ਬੜਾ ਇੱਟ, ਤੂੰ ਗੱਲਾਂ ਦੀ ਤੂੰ ਹੀ ਭੰਨੀ ਜਾਂਦਾ।
ਹਾਂ
ਚੱਲ
ਨਾਲੇ ਉਹ ਭੋਲਾ ਕਿੱਧਰ ਗਿਆ ਓਏ?
ਆਉਂਦਾ ਗਾ ਇੱਥੇ ਹੀ ਫਿਰਦਾ ਗਾ ਯਾਰ, ਤਾਇਆ ਗੇੜੇ ਦਿੰਦਾ ਉਹ।
ਭੋਲਿਆ ਆ ਜਾ।
ਆਏ ਕਰੀ, ਉਹ ਤਾਂ ਸੀਸੀ ਮੰਗਾਣੀ ਕਾ
ਹਾਂ
ਹਾਂ ਗਾਲੂ ਪ੍ਰਾਹੁਣਾ ਲਾ ਤਾਂ ਦੇਟ।
ਤੇ ਮੈਨੂੰ ਆਥਣ ਹੋਇਆ ਪਿਆ ਯਾਰ।
ਉਹ ਕੋਈ ਨਹੀਂ, ਤੇਰੀ ਥਕਾਵਟ ਕਰਾਂਗੇ ਦੂਰ, ਪਰਵਾਹ ਨਾ ਮੰਨ।
ਚੱਲ ਕੋਈ ਨੀ, ਉਹ ਉਹ ਸਟੀਲ ਦਾ ਗਲਾਸ ਰੱਖੀ।
ਤੂੰ ਰੱਖਾਂਗੇ ਤਾਇਆ ਭੁਜੀਆ ਵੀ,
ਹਾਂ, ਖੱਦਰ ਦਾ ਖੱਦਰ ਦਾ
ਹਾਂ ਭੁੱਜ ਗਿਆ ਵੀ।
ਭੁਜੀਆ ਵੀ, ਭੁਜੀਆ ਵੀ ਰੱਖ।
ਹੈ,
ਚੱਲ ਭੁੱਜੀ ਨੂੰ ਤਾਂ ਮੈਂ ਦੇ ਦੂੰ ਵੀਹ ਰੁਪਏ ਹੈ।
ਨਾ ਤਾਇਆ ਲਿਆਂਦਾ ਪਿਆ, ਲਿਆਂਦਾ ਪਿਆ।
ਚੱਲ ਚੰਗਾ।
ਮਾੜਾ ਮੋਟਾ ਕਰਾਰਾ ਵੀ ਹੋਵੇ।
ਹਾਂ ਜਾੜ ਕਰਾਰੀ ਕਰਾਂਗੇ ਤੇਰੀ।
ਹਾਂ ਕਰ।
ਆਹੋ, ਫੇਰ ਹੀ ਆਵਾਂਗੇ ਅਸੀਂ ਤੜਕੇ, ਨਹੀਂ ਅਸੀਂ ਨਹੀਂ ਉਹਦੇ। ਮੇਰੇ ਕੋਲ ਤਾਂ ਕੰਮ ਇੰਨਾ ਸੀ, ਤਿੰਨ ਕੋਠੀਆਂ ਦਾ ਠੇਕਾ।
ਅੱਛਾ
ਹਾਂ ਕੀ ਅੰਤ ਹੋਰ
ਹੋਰ
ਹਾਂ ਇੱਥੇ ਸਾਡੇ ਕੀ ਭੈਣੀਆਂ ਤਾਂ ਇਹ ਗਾਲ ਨਿਕਲੀ ਸੀ।
ਮੈਂ ਕਰੰਡੀ ਮਾਰੂ, ਮੈਂ ਤੇ ਦੱਸਾਂ ਕਰਦਾ ਡੀਆਂ।
ਅੜੀਆਂ ਕਰਦਾ ਹਲੇ
ਮੈਂ ਤਾਂ ਭੋਲੇ ਨੇ ਕਹਿਤਾ, ਮੈਂ ਤਾਂ ਆ ਗਿਆ ਤੇਰੇ ਮੂੰਹ ਨੂੰ ਆਉਣਾ।
ਤਾਂ ਕੋਠੀ ਤਾਂ ਪਾਈ ਖੜਾ ਦਾ ਤੂੰ ਤਾਂ।
ਕਿਉਂ ਵਾਹ
ਇਹ ਨਹੀਂ ਪਾਉਂਦਾ ਤਾਂ ਇਹ ਇੱਟ ਤੇ ਪੁੱਛ ਕੇ ਲਾਉਂਦਾ, ਲੈ
ਇੱਟ ਬੜਾ ਇੱਟ।
ਲੈ ਲੈ
ਪੁੱਛ ਕੇ ਲਾਉਂਦਾ।
ਹਾਂ,
ਉਹ ਲੋਰੇ ਕਰ ਜਾ। ਉਹ ਇੱਟਾਂ ਤਾਂ ਜਿੰਨੀਆਂ ਆਖੇ ਉਨੀਆਂ ਹੀ ਲਾ ਦਿਆਂਗੇ।
ਹਾਂ
ਮੈਂ ਤਾਂ ਹੁਣ ਲਾ ਦੂੰ ਚੂਨੇ ਚਿੱਟ, ਤੂੰ ਦੇਖਦਾ ਜਾ।
ਇੱਟ ਨਹੀਂ ਹਲਦੀ।
ਹਾਂ,
ਓਏ ਉਹ ਗੁੱਜਰ ਕਿੱਧਰ ਗਿਆ?
ਉਹ ਭੋਲਿਆ ਓਏ ਆ ਜਾ ਯਾਰ ਬਾਈ ਬਣ ਕੇ ਆ ਜਾ, ਭੱਜ ਕੇ ਭਰਾ ਬਣ ਕੇ।
ਓਏ ਆ ਜਾ ਖਸਮਾ। ਹੋਰ ਉਹ ਉਦੋਂ ਬੈਰੀ
ਮਾੜਾ ਗਰਮੇ ਮੈਨੂੰ ਦੱਸੀ ਚੱਲੀ ਹੈ ਤਾਂ ਮੈਂ ਜਾਣੀ
ਬਸ ਚੱਲ ਦੱਬਦੇ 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 ਕੁਛ ਨਹੀਂ ਹੁੰਦਾ। ਚੱਲ ਇੱਥੇ ਲਾ
ਇਹ ਕਰਦੇ ਆ ਕਿ ਨਹੀਂ ਪਿਆ ਕੰਮ ਕੋਈ?
ਤੇ ਹੋਰ।
ਡੱਕਾ ਨਹੀਂ ਕਰਦੇ। ਆਹ ਦੇਖ ਲੈ
ਯਾਰ
ਹਾਂ
ਗੁਰਦਿਆਲ ਗਿਆ ਜਾ।
ਜਿਹੜਾ ਮੈਂ ਮਿਸਤਰੀ ਲਿਆਂਦਾ ਉਹ ਤਾਂ ਮੈਨੂੰ ਵਾਹਵਾ ਲੱਗਦਾ।
ਤੇ ਦੂਜੇ ਲੋਟ ਪੈ ਗਏ ਤਾਂ ਹੁਣ ਸਲਾਹ ਕਰ ਲਾ।
ਨਾ ਨਾ ਠੀਕ ਹੈ, ਨਾ ਨਾ ਲੋਟ ਹੈ ਜਮਾ।
ਹੈ ਡੇਲੀਆਂ ਦੇ ਮੁੰਡਾ, ਡੇਲੀਆਂ ਤੋਂ।
ਬਸ ਇੱਥੇ ਡੇਲੀਆਂ ਲੈ ਵੱਡੀਆਂ।
ਨਹੀਂ ਬੋਲਿਆ ਦੋ ਹੈ
ਆਹੋ, ਦੇਈ ਵਧੀਆ ਦੀਆਂ।
ਹਾਂ ਸਾਫ ਜੀਆਂ ਲੈ ਆ।
ਆ ਸੀ ਭੋਲਿਆ ਪੈਰਾਂ 'ਚ ਪੰਗਾ ਸੀ ਤੇਰੇ।
ਹਾਂ, ਮੇਰਾ ਤੂੰ ਗਲ ਜਾਣਾ ਓਏ ਇੱਥੇ ਲੀਡਰੀ
ਉਹ ਚੱਲ
ਓਏ ਖੜਾ ਖੜ ਜਾ ਪ੍ਰਾਹੁਣਾ, ਖਾਲੀ ਬੱਠਲ ਕਰੇ ਪਏ ਆ, ਮੈਂ ਬੱਠਲ ਲਿਆਉਣਾ ਤਾਰੇ ਦਾ।
ਕਰੀ ਜਾਂਦਾ।
ਚਲੋ
ਤੂੰ ਤਾਂ ਐ ਬਈ ਖੜਾ ਜਿਵੇਂ ਨਾਇਬ ਤਹਿਸੀਲਦਾਰ ਲੱਗਿਆ ਹੁੰਨਾ।
ਤੇਰੀ ਲਾਈਨਾਂ ਚਾਲ ਮੈਂ ਖੜ ਜਾ, ਹਲੇ ਕੀ ਆ।
ਉਹ ਲੈ ਡੇਲੀਆਂ।
ਚੱਲ ਸਾਡਾ ਕੀ ਕਰੇਗਾ, ਸਮਾਰ ਕੇ ਲਿਆ
ਉਹ ਡੇਲੀਆਂ ਕੋਈ ਕੰਮ ਦੀਆਂ ਦਾ, ਇਹ ਤਾਂ ਕੱਚੀਆਂ ਦਾ ਯਾਰ ਕੀ ਉਹ ਕੋਈ
ਓਏ ਆ
ਯਾਰ।
ਚੱਜ ਦੀ ਤਾਂ ਲਿਆ ਦੇ ਯਾਰ।
ਵਧੀਆ
ਕਿਉਂ
ਓਏ ਭੋਲਿਆ, ਫੇਰ ਆਖੇਗਾ ਸਾਡਾ ਮਕਾਨ ਆ ਗਏ।
ਹੁੰਦਾ।
ਨਹੀਂ ਯਾਰ, ਚਲ
ਕੱਚੀਆਂ ਲਵਾਈ ਜਾਂਦਾ।
ਨਹੀਂ ਲਾਉਂਦੇ ਕੱਚੀਆਂ, ਪੱਕੀ ਐ, ਇੱਕ ਨੰਬਰ ਲਿਆਏ ਆ।
ਕੋਈ ਬਸ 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 ਲੈ ਚੱਲ ਐਂ ਕਰ ਲੈ, ਬਸ ਠੀਕ ਹੈ।
ਲਿਆ ਇੱਕ ਨੰਬਰ। ਐਂ ਕਰ ਉਹ ਲਿਆ
ਹਾਂ ਹਾਂ
ਹਾਂ,
ਕੌੜਾ ਪਾਣੀ ਲਿਆ, ਟਾਈਮ ਹੋ ਗਿਆ ਸਾਡਾ, ਅਸੀਂ
ਹਾਂ
ਕੌੜਾ
ਤਾਂ ਪੈੜ ਤੇ ਹੀ ਲਾ ਲੈਂਦੇ ਹੁੰਦੇ ਆ।
ਕੌੜਾ ਪਾਣੀ ਤਾਂ
ਆਹੋ
ਤੇ ਹੋਰ
ਲਿਆਉਂਗਾ, ਰਵਾ ਤਾਂ ਲਾਓ ਕੋਈ।
ਭੋਲੇ ਤੇਰੇ ਯਾਦ ਆ ਓਏ
ਹਾਂ
ਉਹ ਪਾ ਲਿਆ ਗਲਾਸ ਚ।
ਜਦੋਂ ਮੈਂ ਪਸ਼ੂਆਂ ਵਾਲਾ ਪਾ ਕੇ ਗਿਆ ਸੀ ਤੁਹਾਡੇ,
ਹਾਂ
ਹਾਂ,
ਮੈਨੂੰ ਚੱਕ ਕੇ ਤੁਸੀਂ ਰੇੜੇ 'ਚ ਛੱਡ ਕੇ ਆਏ ਸੀ ਹਨਾ?
ਹਾਂ ਹਾਂ ਯਾਦ ਆ
ਤੇ ਹੋਰ ਉਹਦੇ ਤੂੰ ਵੱਧ ਪੀ ਲਈ ਸੀਗੀ।
ਹਾਂ ਤੇ ਇੱਕ ਹੋ ਉਹ ਹੋਰ ਆ,
ਸਾਡੇ।
ਹੁਣ ਅੱਜ ਨਾ ਉਵੇਂ ਕਰੀਂ ਕਿਤੇ।
ਉਹ ਉਹਰੇ ਗੱਲ ਤਾਂ ਸੁਣਾ, ਪਾ ਲਿਆ ਨਾ ਸਟੀਲ ਦੇ ਗਲਾਸ ਚ।
ਹਾਂ,
ਆਹੋ
ਲਿਆਉਣਾ ਮੈਂ ਤਾਂ
ਹੈਂ
ਤੇ ਗੁਰਮੇਲ ਤਾਂ ਤਿੰਨ ਵਜੇ ਲਾ ਲੈਂਦਾ, ਸਾਡਾ ਟਾਈਮ ਲੰਘ ਗਿਆ ਭਾਈ।
ਹਾਂ ਲਿਆ ਦੇ। ਉਹ ਚੱਲ ਬਾਟੀ, ਉਹ
ਨਹੀਂ ਪਿਆ ਲਿਆ ਕੇ ਦੇਣੀ ਤੂੰ ਫਿਰ
ਲਿਆ ਦਿੰਨੇ ਆ, ਲਿਆ ਦਿੰਨੇ ਆ।
ਬਾਟੀ, ਉਹ ਬਾਟੀ,
ਉਹ ਗੁਰਮੇਲ
ਪਾ ਲਿਆ ਫਿਰ ਤੂੰ ਕਿੱਥੇ ਰੱਖੀ ਐ?
ਉਹ ਬਾਟੀ ਲੈ। ਹਾਂ
ਓਏ ਬਾਟੀ ਚ ਲੋਟਾ, ਬਾਟੀ ਚ ਪਤਾ ਨਹੀਂ ਲੱਗਦਾ ਕਿੰਨੀ ਕੁ ਲਾ ਲਈ,
ਹਾਂ ਚੱਲ ਵੱਧ ਵੱਧ ਲੱਗ ਜੂ ਪੂਰਾ, ਪਾ ਕੇ ਬੱਸ ਚਲਾਉਣੀ ਆ।
ਬੱਠਲ ਦੇ ਦਿੰਦੇ ਆ ਬੱਠਲ।
ਆਪਾਂ ਵੀ ਕੋਈ ਲਾ ਲੈਤਾ।
ਹਾਂ ਲਾਇਓ ਨਾ ਲਾ
ਹੂੰ
ਹੈ ਗੁਰਮੇਲ
ਤਾਇਆ, ਤੂੰ ਹਿੰਮਤ ਵਾਲਾ ਬੰਦਾ ਯਾਰ, ਉਹ ਤਾਂ ਬਸ ਗੁਰਦਿਆਲ ਦਾ ਤਾਂ ਬਸ ਸੌਖਾ ਤੇ ਮੈਂ ਖੇਡਾਂ।
ਹਾਂ ਲਾਉਣੇ ਲਾਉਣੇ।
ਇਹਨਾਂ ਨੂੰ ਨਾ ਇੱਟ ਲਾ ਕੇ ਨਹੀਂ ਦੇਣੀ ਆਪਾਂ ਗੁਰਮੇਲ।
ਕਿਉਂ
ਹਾਂ ਬਸ ਆਹੀ ਤਾਂ ਮਿਸਤਰੀਆਂ ਦਾ ਖਾਓ ਹੁੰਦਾ ਆਪਣਾ।
ਨਹੀਂ ਯਾਰ, ਕਰਨਾ ਤਾਂ ਪਊਗਾ, ਇਹ ਪਤਾ ਦਿਹਾੜੀ ਦਿੰਦੇ ਐ।
ਤਾਇਆ ਤੂੰ ਹੈਗਾ ਸਿਆਣਾ ਬੰਦਾ, ਇਹ ਸਿਰੇ ਦਾ ਕੰਜਰ ਆ ਯਾਰ।
ਹਾਂ ਦੇ
ਇਹਦਾ ਗਾਰਾ ਦੇਖੀ ਪਾਉਂਦਾ ਓਏ,
ਕਿਉਂ ਕੰਜਰ ਦਾ ਮੇਰਾ ਕੀ ਮਾੜਾ ਵੇਖ ਲਿਆ ਤੂੰ
ਸੁਣ ਗਿਆ ਤੈਨੂੰ ਭਾਈ ਦਾ ਖਾਸ ਮਾਈ ਦੀ ਗੱਲ ਤਾਂ
ਕੀ ਉਹ
ਹੈਂ?
ਪੜਕ ਦਨੇ ਸੁਣਦੀ ਐ।
ਨਹੀਂ ਨਹੀਂ ਨਹੀਂ
ਉਹ ਸਾਰੇ ਚਮਚਿਆਂ ਨਾਲ ਸਿੱਟਦੇ ਨਾ।
ਨਾਲੇ ਦਾ ਤੁਹਾਡਾ ਮਕਾਨ ਪਾ ਕੇ ਦਿੰਦੇ ਨਾ ਸਾਨੂੰ ਮਿਲ ਗਏ।
ਲੈ ਚੱਲ ਲੈ ਲੈ, ਕਰੀ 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 ਕਰੀ
ਲੈ ਲੈ
ਚੱਲ।
ਤੇਰੇ ਵਰਗੇ ਦੇ ਤਾਂ ਕੋਈ ਖੁੱਲ ਨਹੀਂ ਬਣਾਉਣ ਨਾ ਆਵੇ, ਇਹਦਾ ਧੰਨਾ ਹੈ ਜਿਹੜੇ ਮਹਾ ਧਰਤੀ ਭੋਲੇ ਦੇ ਮੂੰਹ ਨੂੰ।
ਹਾਂ ਮਾੜੇ ਬੰਦੇ। ਚੱਲ ਕੋਈ ਨਹੀਂ ਕੋਈ ਨਹੀਂ।
ਬੋਲਿਆ ਇੱਟ ਦੇ ਓਏ ਭੋਲਿਆ,
ਹੈਲੋ
ਹੂੰ
ਲੈ ਲੈ ਲੈ,
ਚੰਗੀ ਜੀ ਨਹੀਂ ਰੱਖੇ ਰੱਖੇ।
ਕੀ ਆ ਇਹਨੂੰ ਕੀ ਹੋਇਆ?
ਆਹੋ ਲੋਟਾ ਬੋਲਿਆ ਇਹ
ਵਧ ਗਿਆ।
ਉਹ ਤਾਂ ਤੂੰ ਜਾਣਦਾ, ਸਾਨੂੰ ਕੀ ਪਤਾ ਕਿੱਥੇ ਤੂੰ ਆ ਕਿ ਅਸੀਂ
ਗੜ ਕੇ ਸੁੱਕਣੇ ਪਾਲੇ ਤਾਂ ਇਹ ਫੋਨ ਵਾਲਿਆਂ ਨੇ ਯਾਰ।
ਘਰ ਵਾਲਿਆਂ ਦੀ ਘਰ ਲਾਉਣੀ ਪੈਂਦੀ ਆ।
ਚੱਲ ਚੁੱਪ
ਤੇ ਦੂਜੂ ਮੰਨ ਜਾਂਦਾ ਐ ਜੇ ਕਰਨ ਯਾਰ।
ਘਰੇ ਸਲ
ਉਹ ਲੈ ਓਏ, ਉਹ ਬੋਲੇ,
ਲਿਆ
ਤੂੰ ਤਾਂ ਦੂਰ ਕਰ ਲਿਆ ਕਰ।
ਉਹ ਬੋਲਿਆ ਗਾਰਾ ਸੈੱਟ ਕਰ ਬਾਈ ਬਣ ਕੇ ਮੜਾ ਯਾਰ,
ਓ
ਆਹ ਗਾਰਾ
ਗਾਰਾ ਤਾਂ
ਉਹ ਸਾਈਡ ਉਹ
ਗਾਰਾ ਖਰਾਬ ਆ ਗਾਰਾ।
ਉਹ ਗਾਰਾ ਸਹੀ ਆ,
ਹੁਣ ਦਿਨ ਤਾਂ ਛਿਪਿਆ ਪਿਆ, ਲਾਲ ਆ ਜਾਹੇ ਜਾਂ ਹੈਗਾ।
ਉਹ ਗਰਮੇ ਕੁਛ ਨੀ ਇਹਨਾਂ ਨੂੰ,
ਤੈਂ ਨੇੜੇ ਕਰ ਦੂਗਾ ਉਹ।
ਲਿਆ ਲਿਆ ਉਰੇ ਹੈ ਆਏ ਮਾਰਨੇ ਇਹ।
ਇਹਨਾਂ ਨੂੰ ਐਂ ਤੋਰੀ ਫਿਰ, ਐਂ ਤੋਰੀ ਫਿਰ।
ਇਹਦਾ ਨਹੀਂ ਤਾਂ ਇੱਥੇ ਹੀ ਖੇਡੀ ਜਾਊਗਾ ਤਾਂ ਯਾਰ, ਨਰਮ ਮਿਸਤਰੀ ਲੱਗਦਾ।
ਆ ਲਾ ਲਾ ਗੋਡੇ ਨਹੀਂ ਮੁੜਦੇ ਹੁਣ ਮੇਰੇ।
ਉਹ ਕਿਹੜਾ ਮ- ਕੰਜਰ ਲਿਆਂਦਾ ਸਰੇ ਦਾ
ਆਹੋ ਇੱਟ ਫੜਾ, ਇੱਟਾਂ
ਤੜਕੇ ਦਾ ਬੰਦ ਨਾ ਕਰ ਦੇ,
ਨਾ ਉਹ ਤੇ ਕੁਛ ਨਹੀਂ ਹੁੰਦਾ, ਪਰਕਾਵਾਂਗੇ।
ਇੱਟ ਫੜਾ।
ਲਿਆਓ ਲਿਆਓ।
ਸਾਨੂੰ ਕੀ ਪਰਕਾਉਂਗੇ?
ਮੈਂ ਵੀ ਆਖਿਆ ਮੈਂ ਤੜਕੇ ਚਮਚਾ ਭਾਵੇਂ ਕਿਸੇ ਹੋਰ ਤੋਂ ਖਾ ਕੇ ਆਉਣੀ ਪਵੇ, ਕੱਲ ਨੂੰ ਮੈਂ ਲਾਉਂ ਚਾਲ ਤੇਰੀ।
ਆਓ ਕਰਾਂ ਡਿਊਟੀ ਤੇ।
ਲੈ
ਤਾਂ ਤਾਇਆ ਉਧਰ ਹੋ ਜਾ।
ਚੱਲ ਆ ਜਾ
ਮੇਰੀ ਚੱਲ ਕੀ ਲਵੇਗਾ ਤੂੰ?
ਬੰਦ ਨਾ ਕਰ ਦੇ।
ਆ ਜਾ ਆ ਜਾ ਆ ਜਾ। ਹੈਂ
ਹੋ ਕੀ ਇਹਦਾ ਬੰਦ ਕਰ ਦੋ ਕਹਿੰਦਾ ਕੰਮ।
ਓਏ ਆ ਜਾਓ।
ਹੋਰ ਕੀ ਹੈ ਯਾਰ।
ਹਾਂ ਹੁਣ ਹੋਇਆ ਪਿਆ।
ਚਲੋ ਚਲੋ ਫਿਰ
ਹੋ
ਨਾ ਨਾ ਤਾਇਆ ਲਾ ਰਦਾ ਲਾਉਣ ਦੇ ਤਾਇਆ,
ਚਲੋ। ਚੱਲ ਮੈਂ ਆਹ ਕੌਲਾ ਲਾਉਣਾ, ਤੁਸੀਂ ਬੰਦ ਕਰ ਦਿਓ।
ਹੈਂ
ਨਾ ਲਾਉਣ ਦੇ ਤਾਇਆ ਰਦਾ ਉਹ।
ਚੱਲ ਲਾ ਲੈਣ ਦੇ
ਲਾ ਲਾ
ਐ ਕਰ ਬੋਲਿਆ ਤੂੰ ਨਾ ਬੋਝ ਕੇ ਦੇ ਬਾਟੀ ਚ ਪਾ ਕੇ ਲਿਆ ਮੇਰਾ ਚੋਰ
ਇਹ ਤਾਂ। ਹਾਂ ਹਾਂ
ਇਹਨੂੰ ਗਾਲ ਦਿਓ ਭੋਲਿਆ, ਇਹ ਮਰੂਗਾ।
ਜਾਂ ਜਾਂ ਫੜਾ ਦੇ।
ਲੈ ਕੇ ਲੈ ਕੇ ਫੇਰ ਇਹਦਾ ਲੱਗੂ, ਮੈਂ ਤਾਂ ਐਵੇਂ ਲੱਗਦਾ ਨਹੀਂ ਭਾਈ।
ਹਾਂ
ਆਏ ਯਾਰ ਹੁਣ ਬਾਟੀ ਚ ਉਹ।
ਐ ਕਰੀ ਅੰਬ ਦੀ ਫਾੜੀ ਲਿਆਈ ਤਾਂ ਮੈਂ ਨਾਲ
ਹਾਂ ਸਵੇਰੇ ਤੂੰ ਬ- ਮ- ਐਵੇਂ ਹੀ ਮੀਟ ਭਾਲੇਗਾ, ਜੰਬ ਮੰਗਦਾ ਹੈ।
ਕੱਲ ਨੂੰ ਕੌੜ ਤੋਂ ਮੈਂ ਦਾ ਚਾਰ ਖਵਾਵਾਂਗੇ ਤੈਨੂੰ।
ਔਰ ਤੂੰ ਮੇਰਾ ਨਾ ਕੋ ਮਤ ਨਾ ਕਰ।
ਚਾਰ ਮਸ਼ਕਰੀਆਂ ਕਹਿ ਹੁਣ ਕੰਜਰ ਦੇ ਆ।
ਨਹੀਂ, ਕੌੜ ਤੋਂ ਮਿਲਾ ਮਾੜਾ ਹੁੰਦਾ ਚਾਰ।
ਇਹ ਖਾਦਾ ਨਹੀਂ ਜਾਇਆ ਕਦੇ ਨਹੀਂ।
ਉਹ ਚੱਲ ਦੋ ਦੋ ਆਂਡੇ
ਮੈਂ ਸਵਾਰ ਕੇ ਲਾ ਲਈ ਸਾਲਾ।
ਚੰਗਾ ਤੇ ਦੋ ਆਂਡੇ ਲਿਆ ਦਿਆਂਗੇ।
ਆਹੋ।
ਉਹ ਆਂਡੇ ਤੈਨੂੰ ਦੋ ਆਂਡੇ ਗਾਲ ਦਿਆਂਗੇ ਤੜਕੇ।
ਆਂਡੇ ਆਂਡੇ ਨੂੰ ਮੈਂ ਸੇਵੇ ਬੈਠਣਾ ਯਾਰ।
ਹਾਂ, ਉਹ ਖਾ ਲਈ,
ਥੱਲੇ ਧਰ ਦਿਆਂਗੇ ਤੇਰੇ।
ਉਹ ਖਾ ਲਈ, ਉਹ ਖਾ ਲਈ ਠੰਡ ਤੋਂ।
ਮੈਂ ਆਂਡੇ ਨਹੀਂ ਦੇਖੇ ਕਦੇ। ਉਰੇ ਨਾ ਬੈਠ ਫੜਾ ਦੇ ਓਏ।
ਤਾਇਆ ਓਏ,
ਖੜ ਜਾ, ਖੜ ਜਾ।
ਤੇਜ਼ੀ ਹੈ ਤੂੜੀ ਦੀ ਤੇ ਲਿਆ।
ਓਏ ਐਂ ਕਰ, ਮੈਂ
ਤਾਇਆ ਓਏ,
ਹਾਂ ਹਾਂ ਹਾਂ
ਥੱਲੇ ਉਤਰਨ ਦੇ ਓਏ।
ਮੇਰੀ ਗੱਲ ਸੁਣ,
ਆਹੋ।
ਹਾਂ ਹਾਂ ਹਾਂ
ਇੱਥੇ ਲਾ ਲਾ ਹੁਣ।
ਲੈ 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 ਪਾਈ।
ਹਾਂ ਉਰੇ ਕਰ ਕੇ।
ਇਹ ਕਿਹੜਾ ਮਿਸਤਰੀ ਆਪਣਾ?
ਉਹ ਨਹੀਂ ਮਿਸਤਰੀ ਤਾਂ, ਉਹ ਮਿਸਤਰੀ ਤਾਂ
ਓਏ ਇੰਨੀ ਚੰਗੀ ਕਿਹਦਾ ਲੈ ਓਏ? ਇਹਦਾ ਕੰਜ ਦਾ ਪਾਣੀ ਨੂੰ ਪਾੜਦੀ ਤੁਰੀ ਜਾਂਦੀ ਆ।
ਮਿਸਤਰੀ ਲਾਉਣਾ ਪਤਾ ਸੀ ਸਾਨੂੰ।
ਬਾਲੀ ਤੇਜ਼ ਆ, ਹਿਸਾਬ ਨਾਲ ਗੱਲ ਨਹੀਂ।
ਇਹਦਾ ਨਿਰੀ ਖਿੱਚ ਗਿਆ ਉਹ ਨਹੀਂ ਪਿਆ।
ਮਰੂਆ ਚਾਲੀ ਤਾਂ ਲਾ ਦੇ ਥੱਲੇ ਇਹਨੂੰ।
ਲਾ ਦੇ, ਲਾ ਦੇ।
ਆ ਮਰੂਆ ਕਿਹੜੇ ਦਾ?
ਹੁਣ ਲਿਆਉ ਮੈਂ ਇੱਟਾਂ ਦੀ ਨੇਰੀ, ਵੇਖ।
ਲੋਕ ਤਾਂ ਸੰਦਾਂ ਦੀ ਸੇਵਾ ਕਰਦੇ, ਦਾਰੂ ਪੀ ਜਾਂਦਾ, ਸ਼ਰਾਬ ਵਾਲੇ ਹੱਥ ਲਾਉਣਾ ਤੂੰ ਸੰਦਾਂ ਦੇ। ਓਏ ਸਾ ਉਹ ਫੜਾਓ ਮੈਨੂੰ ਗਾਜਾ ਤੇ ਮੈਂ ਮਾਰਾਂ ਚਾਰ ਢੂਕਣੇ ਚ।
ਉਹ ਲਿਆ ਉਰੇ ਢੂਕਣੇ ਚ ਮਾਰੇ ਤੇ ਤੈਨੂੰ ਮੈਂ ਸਿੱਟ ਲੂੰ ਇੱਧਰ।
ਕਾਹਨੂੰ ਯਾਰ, ਤਾਇਆ ਕਰਦਾ ਨੀ ਕੰਮ, ਤੂੰ ਆਪ ਹੀ ਦੇਖੀ ਜਾਂਦਾ।
ਕੰਮ ਤਾਂ ਕਰੀ ਜਾਂਦਾ ਵਿਚਾਰਾ ਬੁੜਾ ਬੰਦਾ ਕਾ। ਹੁਣ ਡਿੱਗ ਪਏ ਤੇਰੇ ਵਾਸਤੇ ਪੈੜ ਤੋਂ ਐ ਓਏ?
ਲੱਛਣ ਕਰਦਾ ਯਾਰ।
ਨਾ ਹੁਣ ਪੈੜ ਤੋਂ ਡਿੱਗ ਪਏ ਹੋ।
ਹੋਰ
ਓਏ ਚੱਲ ਕੋਈ ਨੀ, ਐ ਕਰ, ਤੂੰ ਹੁਣ ਆਰਾਮ ਕਰ ਲੈ ਤੇ ਮੈਂ ਆਹ ਲਾ ਦਿਆਂ ਚਾਰ ਇੱਟਾਂ।
ਹੋ ਕਮਰੇ ਨਾ
ਹਾਂ
ਦਮ ਲੈ ਲੈ।
ਉਹ ਲੈ ਕੱਪੜਾ।
ਹੋਈ ਜਾਂਦਾ ਨਸ਼ਾ ਜਿਹਾ
ਲੈ
ਇਹ ਓਏ ਉਹ ਲੈ ਹੀ ਨਿਗਾਹ ਰੱਖੀ, ਕੰਧ ਨਾ ਵੀ ਨਹੀਂ ਕੱਢਦੇ।
ਲੈ ਡੇਲੀਆਂ ਦੇ। ਉਹ ਨਹੀਂ ਕੱਢਦਾ, ਕੰਧ ਪਿੰਗੀ ਐਵੇਂ ਕਿਵੇਂ।
ਉਹਨੇ ਮੈਂ ਤਾਂ ਯਾਰ ਪਿਸ਼ਾਬ ਦੀ ਹਾਜਤ ਹੋ ਗਈ ਯਾਰ। ਆਹੋ, ਥੱਲੇ ਤਾਂ ਮੈਨੂੰ ਆਏ।
ਬਾਲਟੀ ਟੰਗ ਦੇ, ਬਾਲਟੀ ਟੰਗ ਦੇ, ਉਹ
ਤੇ ਹਾਂ ਲਾਇਆ।
ਇਹ ਤਾਂ ਛੋਟੀਆਂ ਦੇ ਡੇਲੀਆਂ ਨਾ, ਤੇਸੀ ਉਹਦੇ ਕੋਲੇ ਆ।
ਬਾਲਟੀ।
ਲਾ ਲੈਂਦੇ, ਫਿਰ ਕੇ ਲਾ ਲੈਂਦੇ।
ਲੈ ਬੋਲਾ, ਪੈਰ ਨੂੰ ਹੱਥ ਰੱਖੀ ਤੇਰਾ।
ਹੁਣ ਦੋ ਘੰਟੇ ਖਾ ਕੇ ਲੈ।
ਛੋਟੀਆਂ ਦੇ,
ਆ
ਹੂੰ
ਛੋਟੀਆਂ ਦੇ, ਇਹ ਤਾਂ ਉਹੀ ਫਿਰ ਚੱਕੀ ਆਉਣਾ ਜਾਂ ਤੇਸੀ ਉਹ ਫੜ ਲੈ ਭੱਜ ਕੇ।
ਗੋਡੇ ਨਹੀਂ ਮੁੜਦੇ ਹਨਾ। ਓਹੋ ਹੋ,
ਉਹ ਤੇ
ਉਹ ਤੇਸੀ, ਉਹ ਤੇਸੀ ਉਰਾਂ ਇਹਦੇ ਮੈਨੂੰ ਕਰਨਾ ਪੂਰੀ ਨਹੀਂ ਕਰਦਾ।
ਮੱਛ ਕਿਆ ਮੇਰਾ
ਲਾਈ ਤਿੰਨ ਕੋਠਿਆਂ ਦਾ ਕਿ ਠੇਕਾ ਮੇਰੇ ਕੋਲ।
ਕਰਦਾ ਕਿਉਂ ਨੀ ਯਾਰ?
ਉਹ ਠੇਕੇਦਾਰ ਵੱਡਾ ਹੀ ਹੁੰਦਾ ਹੈ, ਉਹ ਨਹੀਂ ਕਰਦਾ।
ਭਾਈ ਅਸੀਂ ਛੋਟੇ ਮੋਟੇ ਦੇ ਢੋਂਦੇ ਨਹੀਂ। ਹਾਂ ਹਾਂ, ਇਹਦਾ ਭੋਲੇ ਦੇ ਮੂੰਹ ਨੂੰ ਮੈਂ ਆ ਗਿਆ ਬਸ।
ਹੂੰ ਚੱਪਾਂ ਪਾਲਾ ਤਾਂ ਕੋਈ ਡਲੀ ਖੋਹ ਜੀ
ਡਲੀ ਨਹੀਂ ਖੁੱਬਦੀ, ਡਲੀ ਆਏ ਸੋਲੇ ਥੋੜਾ ਖੁੱਬੂਗੀ।
ਨਾ। ਤੂੰ ਐਨਕਾਂ ਲਾਈ ਫਿਰਦਾ, ਫੋਟੋਆਂ ਖਿੱਚਣੀਆਂ ਇੱਥੇ।
ਉਹ ਇਹ ਤਾਂ ਮੈਨੂੰ ਘੱਟ ਦਿੰਦਾ ਥੋੜਾ ਜਿਹਾ।
ਹੱਥ ਦੀਂਦਾ ਕਾਲੀਆਂ ਐਨਕਾਂ ਲਾ ਰੱਖਿਆ, ਲੱਛਣ ਕਰਦਾ ਹੈ।
ਆਹ ਕਰਦਾ ਲੱਛਣ।
ਚੱਲ ਕੋਈ ਨੀ। ਹਾਂ, ਸੱਟ ਨਾ ਖਾ ਲਈ।
ਵੇਖ ਲੈ ਗੁਰਮੇਲ ਸਿਆਂ, ਆਪਾਂ ਨੂੰ ਚੰਗਾ ਦੇ ਕਰਾਉਂਦੇ ਆ ਹਨਾ।
ਹਾਂ ਹਾਂ, ਤੂੰ ਲੈ ਕੇ ਦਸ ਰੁਪਏ ਪਾਰ ਵੱਜਾਂਗੇ ਤੂੰ
ਹਾਂ,
ਕੀ ਭਾਲਦਾ ਦੇ
ਐਵੇਂ।
ਉਹ ਗੁਰਮੇਲ, ਇਹ ਜ਼ਿਆਦੇ ਕਰਦੇ ਨਾ, ਥੋੜਾ ਜਿਹਾ ਉਹ ਕਰਦੀ ਨਾ।
ਹਾਂ ਹੈ
ਨਿਮਿਆਨ ਚ ਹੈ
ਚੰਗਾ। ਉਹ ਨਹੀਂ ਯਾਰ, ਐ ਤਾਂ
ਨਹੀਂ ਨਹੀਂ
ਕੁਛ ਨਹੀਂ ਹੁੰਦਾ।
ਐ ਨੀ।
ਕਰਦਾ, ਨਹੀਂ ਕਰਨਾ।
ਤੂੰ ਕਹਿੰਦਾ ਤਾਇਆ
ਪਾਣੀ ਪਾਣੀ ਤੇ ਇਕੱਠਾ ਹੀ ਇਕੱਠਾ ਹੋ ਜੇ।
ਹੈ ਤਾਇਆ,
ਹਾਂ,
ਚੰਗਾ।
ਹਲੇ ਤੂੰ ਕਹਿੰਦਾ ਇਹਦੇ ਮਗਰ ਪੈਣਾ ਮੈਂ ਹੋਰ
ਮੈਂ ਕੀ ਆਖਿਆ? ਮੈਂ ਮੈਂ ਕਿਹਾ ਚੰਗਾ ਲਾ ਲਾ ਸਮਾਰ ਕੇ, ਮੈਂ ਕਿਹਾ ਕੌਲਾ
ਉਹ ਨਹੀਂ। ਹਾਂ,
ਲੁੱਚਪਣੇ ਕਰਦਾ ਅਗੇ ਨਮਾਂਸ ਕਰਦੇ।
ਆ ਕਰਦਾ ਲੁੱਟ ਕੇ। ਓਏ ਆਏ ਆਖਿਆ ਨਿਮਿਆਨ ਚ ਉੱਥੇ ਹੋਰ ਤਰ੍ਹਾਂ ਦੀ ਮਾਰ ਇੱਕ ਗਾਰੇ ਦੀ।
ਉਹ ਨਵਿਆਂ ਤਾਂ ਚੰਗ, ਉਹ ਚੰਗਾ ਹੁੰਦਾ, ਹੱਥ ਹੱਥ ਧੋਤੇ ਜਾਂਦੇ ਆ ਪਾਣੀ 'ਚ, ਇਹਨਾਂ ਨੂੰ ਹਿਸਾਬ ਨਹੀਂਗਾ।
ਆਹੋ, ਨਹੀਂ ਹਿਸਾਬ ਨਹੀਂ ਲਾਉਂਦੇ ਹਨ।
ਹਾਂ, ਲੈ ਫੜਾਈ।
ਬੇਬੇ ਉਹਨੇ ਤਾਂ ਗਲਤ ਲਾਤੀ ਯਾਰ, ਮੈਨੂੰ ਲੱਗਾ ਨਸ਼ਾ ਹੋ ਗਿਆ ਸੀ।
ਕਿਵੇਂ?
ਓਏ ਹੋਰ ਮੰਗੀ ਜਾਂਦਾ ਹੈ।
ਕੀ?
ਉਹ ਦੋ ਕੁੰਗੜਾ ਹੋਰ ਪਾ ਲਿਆ,
ਦਾਰੂ।
ਉਹ ਪਈ ਆ, ਕੱਪ ਲਿਆ ਸੀ ਅੱਧਾ ਕਰਕੇ, ਪਿੱਛੋਂ ਪੀ ਗਿਆ, ਪਈ ਆ ਉਹ ਚੋਂ ਲਾ ਦੀ
ਉਹ ਤਾਂ ਪੀ ਗਿਆ।
ਉਹ ਲਿਆ ਦੇ
ਯਾਰ।
ਉਹ ਚੱਲ ਲਿਆ ਦੇ ਯਾਰ, ਭੁਰਾ ਲਿਆ ਦੇ, ਗਾਲ ਦੇ ਭਰਾ, ਜਦੋਂ ਜਿਵੇਂ ਡੰਗ ਲਾਉਣਾ ਲਾਹੋ।
ਭੋਲਿਆ, ਗਾਲ ਦੇ ਯਾਰ ਪਰੇ ਨੂੰ।
ਆਏ ਕਰ ਕਰ ਮੇਲਾ, ਤੂੰ ਇੰਨੇ ਬਾਈ ਲਾ ਦੋ ਦੇ ਹੈ ਤੇ ਮੈਂ ਦੋ ਮਿੰਟ ਢੂਈ ਸਿੱਧੀ ਕਰ ਲਾਂ।
ਹਾਂ ਹਾਂ,
ਹਾਂ,
ਤਾਂ ਢੂਈ ਨੂੰ ਤੈਨੂੰ
ਲੈ ਉਹ ਲਾਏਗਾ ਕਿ ਉੱਥੇ?
ਵਿੰਗ ਪੈ ਗਿਆ।
ਉਹ ਤੜਕੇ
ਨਾ ਢੂਈ
ਉੱਥੇ ਉੱਥੇ ਲਵਾ ਯਾਰ ਭੋਲੇ, ਇੱਥੇ ਨਾ, ਉੱਥੇ ਲੈ ਚੱਲ ਯਾਰ।
ਦੇ ਉਹ ਉੱਥੇ ਚੱਲਣਾ ਯਾਰ, ਇੱਥੇ ਲਿਆ ਇੱਟਾਂ 'ਚ ਡੇਗਤਾ ਇਹਨੂੰ ਕੰਜਰ ਦੇ।
ਆਇਆ ਆਏ ਲੰਘ ਯਾਰ ਤੂੰ, ਲੰਘ ਜਾ ਲੰਘ ਜਾ।
ਆ ਜਾ,
ਉਹ ਪੁੱਜ ਗਿਆ ਹੈਗਾ, ਇਹਨੂੰ ਦੇ ਦੇ, ਉਹ ਦੇ ਦੋ।
ਹੈਗਾ ਖਮਾਵਾਂਗੇ ਤੂੰ ਪੁੱਛ ਗਿਆ।
ਲਿਆਇਓ ਭਾਈ। ਆ ਰਾ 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 ਆ ਰਾ ਰਾ। ਮੈਂ ਆਉਂਦਾ ਨਹੀਂ। ਹਾਂ ਭਾਈ, ਆਮ ਲਿਆਈ ਕਿ ਦੋ ਕੁੰਗਲਾਂ ਪੱਕ ਮੇਰਾ ਸ਼ੇਰ।
ਆ ਪਈ ਆ, ਲਾ ਲੈ।
ਆਹਾ ਆ ਰਾ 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 ਏ
ਲਿਆਈ।
ਕਾਹਤੋਂ ਛੱਡ ਕੇ ਆਵਾਂਗੇ ਗੰਨੇ ਪਿਆ ਯਾਰ।
ਉਹ ਮੈਂ ਬਾਗ ਜੂ, ਮੇਰੇ ਕੋਲ ਹੈਗਾ ਸਾਈਕਲ ਮੇਰਾ,
ਉਹ ਲਵਾ ਦੇ ਮੈਂ ਉਹ ਬੋਲਿਆ ਲਵਾ ਦੇ,
ਚੱਲ ਐਂ ਤਾਂ ਰੇਹੜੀ ਹੈਗੀ ਆ ਸਾਡੇ ਕੋਲੇ।
ਸਾਈਕਲ ਹੈਗਾ।
ਮੈਂ ਛੱਡਿਆ ਕੋਈ ਨੀ। ਮੈਨੂੰ ਪਤਾ ਰੇਹੜੀ 'ਚ ਛੱਡ ਕੇ ਆਉਣਾ ਪੂ ਚੱਕ ਕੇ ਇਹ
ਇਹ ਮੇਰਾ ਦੇਖ ਲੈ ਸੂਲ ਆ ਭੋਲਿਆ।
ਹਾਂ,
ਆਉਂਦਾ ਨਾ ਮੈਂ ਤੜਕੇ ਸਾਈਕਲ ਤੇ ਹੁੰਨਾ, ਜਾਂਦਾ ਮੈਂ ਬਸ ਰੇੜੇ 'ਚ ਪੈ ਕੇ ਹੁੰਨਾ।
ਜਾਨਾ
ਤੇ ਫਿਰ ਸਾਈਕਲ ਕਿਵੇਂ ਜਾਣਾ?
ਸਾਈਕਲ ਮੇਰਾ ਆਉਂਦਾ ਹੀ ਨਹੀਂਗਾ।
ਤੇ ਇੱਥੇ ਹੀ ਰਹਿੰਦੇ।
ਆਉਂਦੀ ਤੜਕੇ ਵੀ ਤੁਰ ਕੇ ਆਏਂਗੇ ਫਿਰ।
ਮੈਂ ਤੜਕੇ ਉੱਥੇ ਚੜਿਆ ਹੂੰ ਕਿਸੇ ਨਾ ਕਿਸੇ ਨਾਲ।
ਬੇਬੇ ਐਂ ਕਰਾਂਗੇ ਫਿਰ, ਉਹ ਉੱਥੇ ਤੂੜੀ ਵਾਲੇ ਚ ਮੰਜਾ ਢਾ ਕੇ ਸਿੱਟ ਦਿਆਂਗੇ ਯਾਰ।
ਹੋਰ ਤੜਕੇ ਠਾਲਾ।
ਤੇ ਮਾਰਨਾ ਇਹ ਵਿਚਾਰਾ ਬੁੜਾ ਬੰਦਾ।
ਆਹ,
ਬੰਦਾ ਤੋਂ ਰੋਟੀਆਂ ਖਵਾ ਦਿਆਂਗੇ ਯਾਰ।
ਰੋਟੀਆਂ ਤਾਂ ਨਹੀਂ ਇਹ ਜਿਹੀਆਂ ਖਾਂਦੇ, ਇਹ ਖਾਊਗਾ।
ਆਹ, ਆਹ,
ਤੂੰ ਬਾਗ ਜੀ ਚੱਲ ਮਿਸਤਰੀਆ।
ਉਹ ਨਹੀਂ ਮਾਰਨਾ ਬੁੜਾ ਬੰਦਾ, ਤੂੰ ਤਾਂ ਪਾਲੀ ਚ ਮਾਰਦੇ ਵੀ ਨਵਾਂ ਹੀ।
ਉਹ ਨਹੀਂ ਮਾਰਦੇ, ਡੋਲ ਨਾ ਦੇਈਂ ਯਾਰ।
ਹਲੇ ਜਰਦਾ ਲਾਉਣ ਦੇ ਖੜ ਜਾ, ਕਰੂਗਾ ਵਿਹਾਰ ਹਲੇ ਕਿੱਥੇ
ਆਹ, ਉਹ ਚਾਰ ਦੀ ਫਾੜੀ ਨਹੀਂ ਪਈ ਕੋਈ ਓਏ।
ਨਾ ਯਾਰ, ਹੈ ਹੀ ਨਹੀਂ,
ਅੱਛਾ, ਫਿਰ ਪਾਇਆ ਨਹੀਂ ਚਾਰਾ
ਖੱਟਾ ਹੋ ਗਿਆ ਸਾਡੇ ਤਾਂ ਚਾਰਾ।
ਤੂੰ ਕੰਜਰ ਦੇ ਮੈਥੋਂ ਪਵਾ ਲੈਂਦੇ, ਮੇਰਾ ਚਾਰ ਨਹੀਂ ਖਰਾਬ ਕਦੇ ਹੋਇਆ।
ਫੇਰ ਕਾਹਦਾ ਪਵਾਗੇ ਹੁਣ?
ਪਰੋਣਾ। ਕਿੰਨੇ ਕੁ ਕਿੰਨੇ ਕੁ ਕੰਮ ਕਰਦਾ ਇਹਨਾਂ ਤੂੰ?
ਹੂੰ,
ਓਏ ਮੇਰਾ ਹੱਥ ਹੀ ਇਹ ਯਾ ਖਰਾਬ ਨਹੀਂ ਹੁੰਦਾ।
ਕਦੇ ਚਾਰ ਪਾਉਣ ਵਗ ਜਾਂਦਾ, ਕਦੇ ਕਿਸੇ ਦੇ ਮਿਸਤਰੀ ਆ ਕਿ ਤਿੰਨ ਕੋਠੀਆਂ ਦੀ ਮੈਂ ਹਲੇ ਠੇਕਾ ਰਿਹਾ ਮੈਨੂੰ।
ਨਾ ਭਾਈ, ਮੈਂ ਆਉਂਦਾ ਨਹੀਂ ਸੀ, ਭੋਲੇ ਦੇ ਮੂੰਹ ਨੂੰ ਆ ਗਿਆ, ਸਾਡੇ ਕੋਲ ਕੰਮ ਬਹੁਤਾ।
ਭੋਲਾ ਵੀ ਕੰਜਰਾ ਜਿਹੜਾ ਸਿਰੇ ਦਾ ਤੈਨੂੰ ਲਿਆਇਆ।
ਮੈਂ ਨਾ ਆਊਂ ਯਾਰ ਤੜਕੇ, ਬੜਾ ਕਰਦੇ ਹੋ ਤਾਂ
ਲਿਆ ਜੱਸੀ ਚੱਲ।
ਨਾ ਨਾ ਆ ਜੀ ਤਾਏ ਚੌੜ ਕਰੀ ਜਾਂਦੇ, ਚੱਲ ਚੱਲ ਬੈਠਾ ਚੱਲ
ਵੇਖ ਲੈ ਭੋਲਿਆ।
ਉਹ ਚੱਲ ਆਪਣਾ ਡੰਗਾ ਲਾ ਦੂ ਯਾਰ, ਲਿਆ ਯਾਰ
ਹਾਂ,
ਚੌੜ ਕਰੀ ਜਾਂਦੇ, ਹੱਸੀ ਜਾਂਦੇ ਯਾਰ ਇਹਦੇ ਨਾਲ।
ਓਏ ਲੈ ਮਿਸਤਰੀ ਲੇਬਰ ਮਾੜੀ ਆ ਗਈ ਆਪਣੀ।
ਮਿਸਤਰੀ ਮਿਲਦੇ।
ਕੰਮ ਨਹੀਂ ਕਰਦੇ ਹਨ ਇਹ।
ਹਾਂ, ਇਹ ਲੇਬਰ ਮਾੜੀ ਆ, ਇਹ ਜਿਹੜੀ ਲੇਬਰ ਮਾੜੀ ਹੈ, ਇੱਕ ਭਾਈ ਘਰ ਵਾਲੇ ਚਾਹ ਚੀ।
ਹਾਂ, ਚਾਹ ਨਹੀਂ ਪਿਆਉਂਦੇ ਭਾਈ ਚੰਗੀ।
ਉਹ ਬੋਲਿਆ ਬੁੜੀਆਂ ਨੂੰ ਕਹੇ ਯਾਰ ਚਾਹ ਵਧੀਆ ਬਣਾਇਆ ਕਰਨ ਮਿਸਤਰੀਆਂ ਦਾ।
ਇੱਕ ਇੱਕ ਗੁਰਮੇਲ ਸਿਆ ਹੋਰ ਆ, ਸਮਾਨ ਨਹੀਂ ਪੂਰਾ ਲਿਆਉਂਦੇ, ਆਪਣੇ ਨਾਲ ਲੜੀ ਜਾਂਦੇ ਤਾਂ ਉਹ ਗੱਲ ਕਰਦੇ ਆ ਅੱਗੇ ਸੂਤਨਾ ਕਿਤਾਬਾ ਜਲਾਹੇ ਨਾਲ ਠੈਂਕੋ ਠੈਂਕੀ ਹੈ।
ਵਧੀਆ। ਹੂੰ ਹੂੰ
ਹੁਣ ਕਿ ਬਿਨਾਂ ਇੱਟਾਂ ਤੋਂ ਮਕਾਨ ਪਾ ਦਿਓ।
ਲੈ ਛੱਤ ਦਿਓ ਵੀ।
ਆ ਇੱਟਾਂ ਹੀ ਇੱਟਾਂ ਪਈਆਂ ਹੁਣ,
ਉਹ ਇਹ ਤਾਂ ਸਾਡੇ ਦਸ ਮਿੰਟਾਂ ਦਾ ਚੁਟਕਾ,
ਦਸ ਮਿੰਟਾਂ ਲਾ ਦਿਓ ਹੁਣ ਫਿਰ।
ਉਦੋਂ ਬਾਅਦ ਕੀ ਕਰਾਂਗੇ ਅਸੀਂ? ਵਿਹਲੇ ਬੈਠਾਂਗੇ,
ਤੇ ਹੋਰ ਹੁਣ ਹੁਣ ਇੱਥੇ ਹੀ ਲੱਗੇ ਰਿਹਾ ਕਰੋਗੇ।
ਲੱਗੇ ਰਿਹਾ ਕਰਾਂਗੇ।
ਇਹ ਤਾਂ ਐ ਕਹਿੰਦਾ ਵੀ ਛੇ ਮਹੀਨੇ ਕੰਧ ਤੇ ਲੱਗੇ ਰਹੀਏ।
ਹੂੰ
ਫਿਰ ਐਂ ਕਰੋ, ਪੈਸੇ ਅੱਜ ਤਾਂ ਲੈ ਕੇ ਜਾਣੇ
ਹੋ ਪਹਿਲ ਜਾਣੇ ਆ ਖਰਾ ਭਾਈ, ਮੈਂ ਨਸ਼ਾ ਲਿਆਉਣਾ ਤੇ ਮੈਨੂੰ ਪੰਜ ਸੌ ਰੁਪਿਆ ਦੇ ਦੀ।
ਹੈ
ਹੁਣ ਤਾਂ ਨਹੀਂ ਮਿਲਣੇ ਯਾਰ, ਤੜਕੇ ਦੇ ਦਿਆਂਗੇ
ਤਾਇਆ
ਤੇ ਤੜਕੇ
ਸਦਿਆਂ।
ਕੀ ਗੱਲ ਆ?
ਉਹ ਤੜਕੇ ਲੈ ਜੀ ਤੂੰ, ਜਾਂ ਤੇ
ਤੇ ਤੜਕੇ ਮੈਨੂੰ ਖਾਊਗਾ ਕੀ ਉਹ?
ਨਹੀਂ ਪਿਆ ਉਹ ਬੋਲੇ ਸੱਚ ਐ ਦੇ ਦੀ ਯਾਰ ਪਰੇ ਨੂੰ।
ਨਸ਼ਾ ਲਿਆ ਦਾਂਗੇ ਉਹਨੇ ਦਾ ਹੈ।
ਉਹ ਦੇ ਦੇ
ਪੰਜ ਸੌ ਰੁਪਿਆ ਦੇ ਦੀ ਮੈਨੂੰ।
ਚੱਲ ਦੇ ਦਿਆਂਗੇ ਫਿਰ ਜਾਂਦੇ ਆ,
ਹਾਂ, ਮੈਂ ਨਸ਼ਾ ਲਿਆਉ ਭਾਈ ਆਪਦਾ।
ਕੀ ਲਿਆਊਗਾ? ਚਲੋ
ਦੇ ਦਿਆਂਗੇ। ਫਿਰ ਇਹ ਭੁੱਖੀ ਲੈਣ ਵਗ ਜੂ ਯਾਰ, ਦੁਪਹਿਰੇ ਫੇਰ ਆਊਗਾ।
ਆ ਜੂਗਾ ਕੋਈ ਨੀ।
ਨਾ ਨਾ, ਮੈਂ ਤੁਹਾਡੇ ਕੋਲ ਦਸ ਵਜੇ ਨਾਲ ਆ ਜਾਊਂਗਾ।
ਓਏ ਆਮਲੀ ਨੂੰ ਮਰਨ ਨਹੀਂ ਦੇਣਾ ਆਪਾਂ, ਪਰਵਾਹ ਨਾ ਮੰਨ ਯਾਰ, ਕੁਛ ਨਹੀਂ ਹੁੰਦਾ।
ਠੀਕ।
ਉਹ ਮੈਂ ਖਾ ਦੂਜੇ ਦਾ ਮੈਂ ਖਾਂਦਾ ਨਹੀਂ। ਉਹ ਕੀ ਉਹ ਲਾਲ ਜਿਹੇ ਚਿੱਟੇ ਕੀ ਉਹਦਾ ਸੈਚਰ ਕੇ ਕੀ,
ਖਣੇਚਰਾ ਖਣੇਚਰਾ
ਹੂੰ ਉਹ ਲੈ ਲਾ।
ਉਹ ਨਹੀਂ ਮੈਂ ਖਾਂਦਾ, ਮੇਰੇ ਨਹੀਂ ਫਿੱਟ ਆਉਂਦੇ ਭਾਈ।
ਕਿਉਂ
ਖਣੇਚਰਾ।
ਹਾਂ ਹਾਂ, ਇੱਕ ਐਂ ਕਰੀ, ਮੇਰੇ ਸੰਦ ਧੋ ਕੇ ਰੱਖੀ,
ਹਾਂ
ਸੰਦ ਤਾਂ ਨਹੀਂ ਆ।
ਸਰਾਫ ਦਿੰਦੇ ਆ। ਹਾਂ, ਦੇਖੀ ਕਿਤੇ।
ਓਏ ਐਂ ਕਰਿਓ, ਐਵੇਂ ਰੋਟੀ ਰਾਟੀ ਇਹਨੂੰ ਚੰਗੀ ਖਵਾ ਦਿਓ, ਪੁੰਨ ਹੁੰਦਾ ਹੈ ਨਾ।
ਹੋ
ਇਹ ਤਾਂ ਰਾਤ ਵੀ ਸਿੱਟ ਗਿਆ ਸੰਦਾਂ ਹੀ ਯਾਰ, ਧੋ ਦਈਏ ਸੰਦ ਤੇਰੇ।
ਹੋਰ ਇੱਕ ਤੋਮਾ ਵੇ ਗੱਲਾਂ ਵੇ ਕਰਦੇ।
ਦਿਹਾੜੀ ਤੂੰ ਕਮਾਉਣਾ, ਸੰਦ ਅਸੀਂ ਧੋ ਕੇ ਦੇ।
ਹਾਂ ਹਾਂਜੀ
ਇਹ ਮਿਸਤਰੀ ਜੀ ਠੀਕ ਤਾਂ ਲਾ ਲਾ ਭਾਵੇਂ ਦੋ ਹੋਰ ਤੇ ਆਂਬਾ ਨਾ ਆਵੇ ਸਾਨੂੰ।
ਹਾਂ, ਲਾਂਬਾ ਯਾਰ ਮੈਂ ਕੀ ਤੋਂ ਲੈਤਾ ਯਾਰ, ਸਾਰੀ ਉਮਰ ਹੋ ਗਈ ਮੇਰੀ।
ਆ ਸਾਰੀ ਉਮਰ ਤੇਰੀ ਨੰਗੀ ਲਾਂਭਿਆਂ ਚ ਆ ਗਈ।
ਦਸ ਕਿਹਨੇ ਲੱਭਿਆ ਹੈ ਫਿਰ ਤੇਰੀ ਗੱਲ ਉਹੀ ਯਾਰ।
ਚੌੜ ਉਹ ਚੌੜ ਕਰਦਾ
ਭੋਲਿਆ ਭਰਾਵਾ, ਮੈਂ ਨਹੀਂ ਆਉਂਦਾ। ਹਾਂ ਸਵੇਰੇ
ਨਹੀਂ ਨਹੀਂ ਯਾਰ,
ਤਾਂ
ਮੇਰਾ ਹਿਸਾਬ ਕਰਦੇ ਜਿੰਨੇ ਰੁਪਏ ਬਣਦੇ ਆ।
ਉਹ ਇਹ ਤਾਂ ਮੇਰਾ ਗੱਦਾ ਚੱਲ
ਮੈਂ ਤੇਰਾ ਕਰਕੇ ਆ ਗਿਆ, ਮੇਰੇ ਪੱਖ ਕਰਕੇ ਮੈਂ ਜਾਂਦਾ ਨਹੀਂ ਹਰੇਕ ਬੰਦੇ ਦੇ।
ਨਾ ਨਾ, ਇਹਨੇ ਤਾਂ ਉਹ ਮਿਸਤਰੀ ਲਿਆਂਦਾ, ਚਲੋ ਰੱਖੂਗਾ।
ਮੇਰੇ ਕੋਲ ਕੰਮ ਹੀ ਨਹੀਂ ਮੁੱਕਦਾ, ਮੈਂ ਤਿੰਨ ਕੋਠੀਆਂ ਦੇਣੀਆਂ ਤਿਆਰ ਕਰਕੇ।
ਠੀਕ ਤਾਂ ਫਿਰ ਕੀ ਕੰਮ ਕਰਾਂਗੇ ਜਦੋਂ ਇੱਕ ਥਾਂ ਕੰਮ ਕਰਨਾ, ਡਿਊਟੀ ਕਿਵੇਂ ਚੱਲੂਗਾ?
ਫਿਰ ਉਹੀ ਤਾਂ ਗੱਲ ਆ, ਇੱਕ ਤਾਂ ਆਪਾਂ ਉਹਦੀ ਜੈਲੇ ਦੀ ਕੋਠੀ ਆ ਤੇ ਇੱਕ ਉਹ ਮੇਜਰ ਨਹੀਂ ਹੈਗਾ ਕਪੂਰਕਾ, ਉਹ ਕਿੱਦੇ ਦਾ ਮਗਰ ਫਿਰਦਾ, ਫਿਰ ਆਪਾਂ ਉਹ ਤਿਆਰ ਕਰਕੇ ਨਹੀਂ ਦੇਣੀ।
ਹਾਂ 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 ਹਾਂ, ਉਹਦੀ ਤਾਂ ਨਿਉ ਧਰਨ ਵਾਲੀ ਆ ਜੇ ਤੇ ਤੂੰ ਆਹ ਤੇਰੇ ਚੜ੍ਹ ਤੇ ਕਿਰਾ
ਇਹ ਤਾਂ ਤੜਕੇ ਚਾੜ ਦਾਂਗੇ ਆਪਾਂ ਗੁਰਮੇਲ ਸਿਆਂ, ਘਬਰਾ ਨਾ ਤੂੰ।
ਫਿਰ ਇਹਨਾਂ ਦੇ ਚੱਲ ਕੇ ਆਹੋ
ਇੱਕ ਚਾਹ ਪਿਆਇਆ ਕਰੋ ਭਾਈ ਕਲੜੀ।
ਚਾਹ ਤਾਂ ਪਿਆ ਦੇ
ਲੈ ਭੋਲੇ ਥੋੜਾ ਹੋਰ ਲਿਆ ਫੇਰ ਯਾਰ, ਸਰੂਰ ਜਿਹਾ ਤਾਂ ਯਾਰ ਲਿਆ।
ਆ ਪਈ ਆ,
ਆ ਗੁਰਮੇਲ, ਤੂੰ ਤਾਂ ਨਹੀਂ ਹੱਡ ਕਰੜਾ ਕਰਨਾ
ਮੈਂ ਵੀ ਕਰ ਲੂੰ ਮਾੜਾ ਜਿਹਾ, ਕਰ ਲੂੰ ਮਾੜਾ ਜਿਹਾ।
ਹੈ? ਦੇਖ ਮਾੜੀ ਜਹਾਂ ਭਾਈ ਉਹਨੂੰ ਵੀ ਪਿਆ, ਉਹ ਗੁੱਸੇ ਹੋਊਗਾ ਫਿਰ।
ਪਿਆਵਾਂਗੇ,
ਚੱਲ ਕਿਨਾ ਤੁਸੀਂ ਤਾਂ ਡੰਗ ਲਾਹੋ।
ਅਸੀਂ ਤਾਂ ਲਾ ਲਾਂਗੇ ਗੱਲਾਂਗਾ, ਸਾਡਾ ਕੀ ਹੋਇਆ?
ਉਹ ਥੋੜੀ ਜੀ ਸੀ ਵੈਸੇ ਲਾ ਲੂ ਐ,
ਚੱਲ ਮੈਂ ਤਾਂ ਮਗਰੋਂ ਲਾ ਦੂੰ, ਤੁਸੀਂ ਲਾਓ।
ਤੈਨੂੰ ਦੇ ਦਿਆਂਗੇ ਕੋਈ ਨਹੀਂ ਕੱਢ ਕੇ ਹੋਰ।
ਕੋਈ ਨੀ ਦਬਾ ਦਿਆਂਗੇ ਤਾਇਆ ਤੈਨੂੰ।
ਆਹ, ਆਹ, ਕੰਜਰ।
ਉਹ ਕਿੰਨਾ ਦੇ ਲੋ ਹੱਥੋਂ ਨਾ ਜੇ ਮਰ ਜੇ।
ਦੇ ਅੱਗੇ
ਉਹ
ਕੰਜਰ ਦੇ ਲਈ ਤਾਂ ਮਖਿਆਲ ਵਰਗੀ ਫਿਰਦੇ ਆ ਓਏ, ਕਿੱਥੋਂ ਲਿਆਇਆ ਓਏ? ਓਏ ਬੋਲਿਆ ਆ ਨਹੀਂ ਭੇਜੇ ਨੂੰ ਤੁਹਾਡੇ ਨੂੰ ਆਦਤ ਤਾਂ ਕਿਸੇ ਚੋਰ ਨੂੰ ਤਾਂ ਹੀ ਚੱਕ ਲਿਆ ਕੰਜਰ ਦਾ ਪਾਈਪ ਸੀ।
ਹੂੰ ਨਾ ਨਾ, ਇਹ ਤਾਂ ਮੈਂ ਬਣਾਈ ਸੀਗੀ।
ਤੂੰ ਬਣਾਈ ਸੀ ਇਹਨੂੰ ਆਦਤ ਆ।
ਹਾਂ, ਇਹ ਕਿੱਥੇ ਬਣਾਉਂਦਾ ਹੈਗਾ ਇਹ?
ਹਾਂ
ਮੈਂ
ਓਏ ਇਹ ਇਹ
ਕਿਹੜਾ ਕਿਹੜਾ ਅਮਰੀਕ ਦੀ ਚੱਕ ਲਿਆ ਸੀ ਚੰਦੂ ਪਿਆਰੇ ਦੀ
ਉਹ
ਹੂੰ।
ਅੱਗ ਦੇ ਨਾਲ ਵਰਗੀ ਬਣਾਈ ਐ।
ਮਿਸਤਰੀਆ, ਉਹ ਗੱਲ ਉਹ ਗੱਲ ਸੁਣ, ਇਹ ਤਾਂ ਮਾਤਾ ਰਾਣੀਆਂ ਚੋਂ ਬੋਤਲ ਚੱਕ ਕੇ ਲਿਆ ਬਸ।
ਬਣਾਈ। ਹਾਂ ਹਾਏ ਓਏ ਤੇਰਾ ਬਾਈ ਜੇ ਬੇੜਾ ਤੇਰਾ ਇਹ ਜਿਹਦਾ
ਉਹਦਾ ਤਾਇਆ ਉਹ ਸੜਕ ਤੇ ਉੱਥੇ ਆ ਗਈ, ਮੈਨੂੰ ਮੈਂ ਕਿਹਾ ਚੱਲ ਉਹ ਤੇਰੇ ਵਰਗੇ ਨੂੰ
ਥਿਆ ਗਈ ਨਾਲੇ।
ਮਾਤਾ ਰਾਣੀਆਂ ਚੋਂ।
ਪਿਆਈ ਜਾਂਦੀ ਐ।
ਮੈਂ ਵੀ ਕਹੇ ਨਾ ਸਰੂਰ ਜਾ ਕੇ ਕਰੀ ਜਾਂਦੀ ਆ ਇਹ।
ਓਏ ਉਹ ਕਿਸੇ ਨੇ ਮੱਥਾ ਟੇਕਿਆ ਸੀ ਉੱਥੇ
ਓਏ ਐਂ ਕੀ ਕਹਿੰਦੀ ਆ ਓਏ?
ਉਹੀ ਕਰੀ ਜਾਂਦਾ ਯਾਰ।
ਐਵੇਂ ਹੀ, ਓਏ ਮੱਥਾ ਟੇਕਿਆ ਸੀ ਕਿਸੇ ਨੇ ਐਵੇਂ।
ਅੱਛਾ ਉਹ ਕੀ ਕਰੀ ਜਾਂਦਾ
ਇਹਦੇ ਮਗਰ ਮੇਰੀ ਗੱਲ ਸੁਣੀ ਭੋਲਿਆ, ਇਹਦੇ ਮਗਰ ਅੱਜ ਰਾਤ ਨੂੰ ਪਾਉਣਗੇ ਭੂਤ ਗਿੱਧਾ।
ਹੂੰ।
ਆਪਾਂ
ਕਿਸੇ ਨੇ ਕੋਈ ਮੱਥਾ ਮੁੱਥਾ ਟੇਕ ਕੋ ਭੂਤ ਬਾਤ ਮਗਰੋਂ ਲਾਇਆ ਹੁੰਦਾ ਇਹਦੇ ਤੇ ਬਰੂ ਅੱਜ।
ਅਸੀਂ ਆਪ ਹੀ ਭੂਤਾਂ ਵਰਗੇ ਕਿਉਂ ਗੁਰਮੇਲ ਸਿਆਂ।
ਕੋਲੇ ਕੋਲੇ ਪੰਜ ਰੁਪਏ ਪਏ ਸੀ ਤੇ ਬੋਤਲ ਚੱਕ ਕੇ ਲਿਆਇਆ ਇਹ।
ਅੱਛਾ
ਓਏ ਐਂ ਉਹ ਕੀ ਕਹਿੰਦੀ ਆ ਫਿਰ?
ਤੇ ਖੰਮਣੀ ਚ ਬੰਨੀ ਉਹ
ਕਹਿੰਦੀ ਆ ਨਾਲੇ
ਵਿੱਚ ਰਲਮੀ ਚੱਲ ਜੂਗੀ।
ਉਹ ਖੰਮਣੀ ਲਾ- ਉਹ ਲਾਲ ਰੰਗ ਦਾ ਕੱਪੜਾ।
ਉਹ ਤਾਂ ਇਹਦੇ ਇੱਥੇ ਬੰਨਾਂਗੇ ਤਾਇਆ ਇਹਦੀ ਲੱਤ ਤੇ।
ਆਓ
ਮੇਰੇ ਕੋਲ
ਆ ਲੱਤ ਖੇਰ ਲੱਤ ਮੇਰੇ ਗੋਡਾ ਦੁਖ ਗੋਡਾ ਦੁਖਦਾ।
ਉਹ ਛੇੜਨਾ ਯਾਰ,
ਹਾਰ ਜਾ ਤੂੰ ਕੀ ਭਾਲਦਾ ਬੈਠਾ।
ਮੈਨੂੰ ਤਾਂ
ਮਰੂਗਾ ਓਏ,
ਹੋ ਗਿਆ ਕੰਮ ਇਹਦਾ ਤਾਂ ਬਈ।
ਇਹਨੂੰ ਪਾ ਦੇ ਚੱਕ ਕੇ ਯਾਰ,
ਇਹ ਵੀ ਵਾਲੀ ਸੀਗੀ।
ਛੇੜ ਲਾ ਛੇੜ ਲਾ ਉਹ ਬ- ਸੂਤ ਪਿਆ ਸੂਤ ਪਿਆ ਮੈਂ
ਪਿਆ ਰਹਿਣ ਦੇ।
ਉਹ ਡਾਕਟਰ ਸਾਹਿਬ
ਉਹ ਗਾਜ ਕਿੱਥੇ ਆ ਤਾਇਆ ਤੇਰਾ?
ਸੂਤ ਪਿਆ। ਆਏ ਰੋਟੀ ਰੋਟੀ ਮੈਂ ਖਾ ਲਈ ਖਾ ਲਈ ਰੋਟੀ ਤਾਂ।
ਗੱਲ ਹੈ ਇੱਟਾਂ ਤੇ ਚੁੱਕ ਕੇ ਓਏ ਡਾਕਟਰ
ਓਏ ਐਨੂੰ ਤਾਂ ਚਲਾ ਲਗੇ ਤਾਂ ਇਹ ਤਾਂ ਖੜ ਗਿਆ ਖੜ ਗਿਆ।
ਹਾਂ ਸੂਤ ਪਿਆ ਬਸ ਠੀਕ ਆ।
ਓਏ ਲਹਾ ਇਹਨੂੰ ਫੜਾ ਇੱਟਾਂ ਦੋ ਮਿੰਟ ਮੈਂ ਦੇ ਦਾਮ ਲੈਣ ਦੇ ਮੈਨੂੰ।
ਦਵਾਈ ਉਹ ਦਵਾਈ ਦਾ ਦਵਾ
ਸੂਤ ਆਵੇ ਤਾਂ ਸੂਤ ਪਿਆ।
ਦਵਾਈ ਤਾਂ ਲੈ ਲਈ ਉਹਨੇ।
ਹਾਏ ਹਾਏ ਤੜਕੇ ਤੜਕੇ
ਉਹ ਨਹੀਂ ਪਿਆ, ਮੈਂ ਕਹਿੰਦਾ
ਹਾਂ
ਤੜਕੇ ਕਰਾਂਗੇ।
ਰੇੜੀ ਲਿਆ ਓਏ,
ਲਿਆ ਮਾਂ
ਹਾਏ
ਛੱਡਿਆ ਓਏ।
ਲੱਦ ਕੇ ਲੈ ਚੱਲਾਂਗੇ ਵੀਡੀਓ।
ਤੜਕੇ ਤੜਕੇ
ਜਾਂ ਇੱਥੇ ਹੀ ਪਾ ਦਿੰਨੇ ਆ ਤੂੜੀ ਵਾਲੇ ਚ ਯਾਰ,
ਉਹ ਸਨੈਪਚੈਟ ਬਣਾਉਂਗਾ ਮੈਂ, ਇਹਨੂੰ ਲੱਦ ਕੇ ਲੈ ਚੱਲਾਂਗੇ,
ਨਾ ਨਾ ਤੜਕੇ ਤੜਕੇ
ਹੋਰ ਰੱਖ ਦਿਆਂਗੇ ਥੋੜੀ ਜੀ ਸਰਾਣੇ।
ਤੜਕੇ ਦਿਖਾਵਾਂਗੇ ਇਹਨੂੰ। ਇਹ ਕਹਿ ਨਾ ਮੁੜ ਕੇ ਵੀ ਮੈਂ
ਆ ਮੈਂ ਸੂਤ ਪਿਆ।
ਉਹ ਭੋਲਿਆ ਓਏ ਢਿੱਡ ਹੀ ਬੜਾ ਗੋਲ ਗੋਲ ਇਹਦਾ ਓਏ।
ਹਾਂ,
ਆਹਾ
ਹੁਣ ਨਹੀਂ ਕਰਦੇ ਹੁਣ ਨਹੀਂ ਤੜਕੇ ਤੜਕੇ
ਉਹ ਤੂੰ ਐ ਨਾ ਫਲੂਸੀ ਜਾਂ ਤੜਕੇ ਦੇ ਤਾਂ ਖਾਈ ਜਾਂਦੇ
ਇਹ ਲੁੱਚਾ ਬੜਾ ਜਿਹਾ ਹੋਰ ਹੀ ਟੈਨਸ਼ਨ ਫੜਦਾ ਓਏ।
ਹੋਰ
ਹੁਣ ਨਹੀਂ ਖੜਾ ਹੁੰਦਾ ਮੇਰਾ।
ਪੈ ਜਾ ਪੈ ਜਾ। ਉਹ ਮੈਂ ਰੇੜੀ ਲਿਆਉਣਾ, ਇਹਨੂੰ ਲੱਦ ਕੇ ਲੈ ਚੱਲਦੇ ਓਏ।
ਜਿਹੜੀ ਕਿਹਨੂੰ ਦਵਾਈ ਦਵਾ ਦੇ, ਕਿਤੇ ਹੋਰ ਨਾ ਕੁਛ ਹੋ ਜੇ।
ਉਹ ਤਾਇਆ ਖੜ ਜਾ, ਇਹਦੀ ਵੀਡੀਓ ਬਣਾ ਲਈਏ, ਮੁੜ ਕੇ ਤੜਕੇ ਦਿਖਾਵਾਂਗੇ ਇਹਨੂੰ। ਇਹ ਮੰਨਦਾ ਨਹੀਂ ਹੁੰਦਾ।
ਗਰਮੀ ਦਵਾਵਾਂਗੇ ਤੜਕੇ। ਇਹਦੀ ਲਾਈ ਸੀਗੀ ਰਾਤ।
ਇਹ ਆ ਪਿਆ ਭਾਈ ਗੁਰਦਿਆਲ ਸਿੰਘ ਉਹ ਮਿਸਤਰੀ। ਉਹ ਲਾ ਦੇ ਪ੍ਰਾਹੁਣਾ ਐਨਕਾਂ, ਹੁਣ ਦੱਸ ਕੀ। ਆਹ ਆਹ
ਕਿਆ ਕਿਉਂ ਚੌੜ ਕਰੀ ਜਾਂਦਾ, ਰੇੜੀ ਲਿਆ।
ਓਏ ਨਿਆਰਾ ਆਉਂਦਾ, ਤੜਕੇ ਦਿਖਾਵਾਂਗੇ ਇਹਨੂੰ। ਇਹਨੂੰ ਛੇੜੂੰ ਕੱਲ ਨੂੰ ਮੈਂ,
ਕਿੰਨੇ ਰਾਇਆ ਹੋ ਜਾਂਦੇ ਫਿਰ ਛੱਡਿਆ ਮੰਗੇ।
ਛੱਡ ਕੇ ਆਵਾਂਗੇ। ਖੜ ਜਾ, ਹਲੇ ਹੱਥ ਨਹੀਂ ਛੱਡ ਕੇ ਆਵਾਂ। ਭੋਲਿਆ ਆਹ ਤਾਂ ਚੜਾ ਦਿੰਨੇ ਆ, ਚੱਲ ਓਏ ਕਾਹਨੂੰ ਬੇਇੱਜ਼ਤੀ ਕਰਨੀ ਆ ਬੁੜੇ ਬੰਦੇ ਦੀ।
ਹੋਰ ਆਖਣਗੇ ਵੀ ਐਨਕਾਂ ਵੀ ਲੈ ਲਈਆਂ।
ਹਾਂ ਹੋਰ ਪਿੰਡ
ਬੁੱਗੀ ਬੁੱਗੀ ਨਹੀਂ ਲਈ ਦੀ ਮੈਂ ਥੋੜਾ ਬੁੱਗੀ ਨਹੀਂ ਲਈ।
ਉਹ ਕਿਹੜੀ ਬੁੱਗੀ ਪੈ ਜਾ ਟੇਕੇ, ਤੂੰ ਮੇਰੇ ਤੋਂ ਗਾਜ ਖਾਏਗਾ। ਲਿਆਉਣਾ ਰੇੜੀ ਹੱਕ ਕੇ ਮੈਂ ਓਏ।
ਪਰੇ ਹੋ ਜਾ, ਪਰੇ ਪਰੇ ਪਰੇ। ਉਹ ਖੜ ਜਾ ਖੜ ਜਾ, ਐ ਨਹੀਂ ਲੱਦਾਂਗੇ ਇਹਨੂੰ। ਡਾਲਾ ਖੋਲ ਗੱਡੀ ਦਾ,
ਚੱਲ ਫੁੱਲ ਮਾਰਨਾ ਇਹਨੂੰ।
ਉਹ ਵਿੱਚ ਲੈ ਕੇ ਜਾਵਾਂਗੇ ਸੈੱਟ।
ਕੀ ਵਾਲਾ ਕੇ ਦੋ ਪੈਗ ਲਵਾ ਕੇ ਯਾਰ।
ਹੋਰ ਲਵਾ ਦੇ, ਮੈਂ ਤਾਂ ਕਹਿਣਾ ਇੱਕ ਅੱਧਾ ਹੋਰ ਲਵਾ ਦੇ।
ਹੈਂ,
ਤੋੜ ਗਏ ਮਾਰ ਮਾਰ ਥੌੜੇ। ਹੋਰ ਲਵਾ ਦੇ ਓਏ ਇੱਕ ਅੱਧਾ,
ਇਹ ਆਪੇ ਉਹ ਕਰਾਉਂਗਾ ਮੈंने ਸੱਟ ਮਾਰੇ ਕੋਤੇ ਬੁੜੇ ਬੰਦੇ ਨੂੰ।
ਕਿਹਨੂੰ ਓਏ ਊਂ ਨਾ ਵਾਲੀ ਪੀ ਕੇ ਮਰ ਜੇ ਯਾਰ।
ਤੜਕੇ ਨੂੰ ਆਪਣੇ ਬਦ ਲੱਗ ਜੂ ਹਨਾ।
ਹੂੰ
ਸਹੀ ਲਾਲ ਸਾਲ ਸਹੀ ਸਹੀ ਇਰਫਾਨ ਚੱਲਦਾ,
ਹਾਂ,
ਜਾਂਦਾ ਇਹ
ਇਰਫਾਨ ਸਹੀ ਚੱਲਦਾ,
ਇਹਦੇ ਚਾਰ ਮਾਰੋ ਓਏ ਗਾ ਚੱਕ ਕੇ ਉਥੋਂ। ਲੈ ਪਾ ਇਹਨੂੰ ਓਏ,
ਸਹੀ ਆ।
ਹਾਂ।
ਪਾ।
ਕੰਧ ਤਾਂ ਸਹੀ ਆ ਬਾਈ, ਬਾਈ ਕੰਧ ਤਾਂ ਸਹੀ ਆ। ਗੁਰਮੇਲ ਸਿਆ, ਕੰਧ ਤਾਂ ਸਹੀ ਆ,
ਚੱਕ ਲੈ।
ਖੜ ਜਾ ਖੜ ਜਾ ਖੜ।
ਉਹ ਟੀਕਾ ਦਾ ਥੱਲੇ ਕੀ ਦੇਖਦਾ
ਓਏ ਇੱਕ ਮਿੰਟ,
ਕੰਧ ਤਾਂ ਸਹੀ ਆ ਗੁਰਮੇਲ ਸਿਆ,
ਜਮਾ ਸਹੀ ਐ,
ਸਹੀ ਆ, ਸਹੀ, ਹਾਂ, ਸਹੀ ਪਿਆ ਮੈਂ,
ਉਹ ਤਾਂ ਤੂੰ ਵੀ ਲਾ ਲਾ ਦੋ ਤੇ ਆ ਜਾ ਫਿਰ, ਤੈਨੂੰ ਵੀ ਵਿੱਚ ਹੀ ਪਾ ਲੈਨੇ ਆ,
ਇਕੱਠੀ ਵਗ ਜਾਂਗੇ।
ਸਹੀ ਪਿਆ,
ਵਿੱਚ ਹੀ ਪਾ ਲਾਂਗੇ ਦੋਨਾਂ ਨੂੰ।
ਵਿੱਚ ਹੀ ਪੈ ਜੀ ਤੂੰ ਲਾ ਲਾ ਦੋ ਪੇਗ ਇਹਨੇ।
ਸਹੀ ਪਿਆ।
ਆਹਾ, ਇਹਨੇ ਤਾਂ ਗਾ ਕੱਢਤੀਆਂ ਕੰਧਾਂ।
ਉਹ ਪਤਾ ਹੀ ਸੀ ਯਾਰ, ਤੜਕੇ ਮੈਨੂੰ ਦਿਸੀ ਜਾਂਦਾ
ਤੇ ਪਹਿਲਾਂ ਵੀ ਦੇਖਿਆ ਗਾ ਆਪਾਂ, ਉਦੋਂ ਵੀ ਐਂ ਹੋ ਗਏ।
ਓਏ ਇਹਨੂੰ ਛੱਡਿਆ ਉਹ ਤੇ ਮੈਂ ਤਾਂ ਵਗ ਜੂ ਆਪੇ।
ਦੁਪਹਿਰ ਦਾ ਮੰਗੀ ਹੈ।
ਲਿਆ ਯਾਰ
ਹੁਣ ਕਹੇ
ਆ ਪਈਆ ਲਾ ਲੈ
ਲਾ ਲਾ ਤਾਇਆ, ਕੋਈ ਨਹੀਂ ਹੈ।
ਨਹੀਂ ਕਹਿਣਾ ਬਾਲੀ ਆਇਆ ਕਿਤੇ।
ਓਏ ਭੋਲਿਆ,
ਕਰੜੀ ਜੀ ਲਾ ਲਾ ਦੋ ਪਊਆ ਕਰਤਾ।
ਓ ਭੋਲਿਆ, ਓ ਭੋਲਿਆ, ਓਏ
ਉਹ ਹੋਰ
ਪਿਸ਼ਾਬ ਦੀ ਆਦਤ ਹੋ ਗਈ ਮੈਨੂੰ,
ਓਏ, ਉਹ ਕੰਮ ਹੋ ਗਿਆ ਜਿਵੇਂ ਯਾਰ ਨੇ ਇਤਨੇ ਨੀ ਗਾਣਾ ਗਾਇਆ ਸੀ, ਜਾਂਦਾ ਹੋਇਆ ਮੇਰਾ ਸਾਲਾ ਬੱਸ ਤੇ ਗਿਆ ਹਨਾ, ਇਹਦੇ ਨਾਲ ਤਾਂ
ਆਉਂਦਾ ਸਾਈਕਲ ਤੇ ਆਉਂਦਾ, ਜਾਂਦਾ ਰੇਹੜੀਆਂ 'ਚ।
ਪਿਸ਼ਾਬ ਦੀ,
ਜਾਂਦਾ ਰੇੜੀ ਤੇ।
ਮੈਨੂੰ ਪਿਸ਼ਾਬ ਦੀ ਆਦਤ ਹੋ ਗਈ।
ਭਾਈ ਤੁਸੀਂ ਬੰਦਾ ਨਾ ਕਿਤੇ ਫੱਟੜ ਕਰਦੇ ਹੋ ਤੇ ਇਹਨੂੰ ਦਵਾਈ ਬੂਟੀ ਦਵਾਈ ਹੈ।
ਹਾਂ ਤਾਂ ਕੁਛ ਨੀ ਹੁੰਦਾ ਤਾਇਆ ਜੀ ਨੂੰ, ਐ ਰੋਜ਼ ਹੀ ਪੀਂਦਾ ਯਾਰ,
ਲਾ ਲਾ ਫਿਰ।
ਬਸ
ਹਾਂ,
ਇਹ ਡਰ ਗਿਆ ਯਾਰ, ਇਹ ਵੀ ਮੈਨੂੰ
ਦਿਲ ਹੈ ਨੀ ਇਹਦਾ।
ਜਾਨ ਨਹੀਂ ਬਚਾਉਣੀ।
ਇਹਨੂੰ ਆਈ ਪਤਾ ਲੱਗ ਗਿਆ ਵੀ ਮੈਂ ਵੀ
ਇਹਦੇ ਸੰਦ ਸੰਦੇੜਾ ਧਰ ਦੇ ਨਾਲ।
ਸੰਦ ਸੁੰਦ ਪਾਣੀ ਰੱਖ ਲਾਂਗੇ, ਕਰਾਂਗੇ ਹੈ ਹੀ ਨਹੀਂ ਇੱਥੇ ਤਾਂ ਲੈ ਗਿਆ ਸੀ।
ਚੱਲ ਇਹਨੂੰ ਫਿਰ ਲੈ ਕੇ ਚੱਲੀਏ ਸਕੂਟਰ ਮਗਰ ਪਾ ਕੇ।
ਓਏ ਖਰਚਾ ਗੱਲ ਸੁਣ, ਉਹ ਸੰਦ ਮੈਂ ਲੈ ਜਾ ਸੰਦ।
ਸਹੀ ਆ ਬਾਈ, ਮੈਂ ਸਹੀ ਆ, ਸਹੀ ਆ, ਸਹੀ ਪਿਆ, ਸਹੀ ਪਿਆ,
ਸਹੀ ਸਹੀ ਹੈ। ਟੀਕਾ ਭਜਨ ਤੋਂ ਦਵਾ- ਭਜਨ ਤੋਂ ਟੀਕਾ ਲਵਾਉਣਗੇ ਚੱਲ।
ਟੀਕਾ ਹੁਣ ਕਾਹਦਾ ਲਵੇਗੇ?
ਸਹੀ ਪਿਆ,
ਪੀਤੀ ਦਵਾਈ ਆ ਲੈ ਕੇ ਟੀਕਾ ਲਾ
ਹਾਂ
ਤਾਇਆ ਵੀ ਕਾਮਲੀ ਗੱਲ,
ਸਹੀ ਪਿਆ ਬਾਈ, ਸਹੀ ਆ।
ਲਾਇਆ ਪੇਗਾ ਲਾ ਦੋ ਟੀਕਾ ਇਹਦੇ ਫੁੱਟੇ ਚ ਲੈ।
ਨਾ ਰੋਟੀ ਮੈਂ ਖਾ ਲਈ ਤੇ ਮੈਂ ਸਹੀ ਪਿਆ ਕਰੇ ਬਸ।
ਇਹਦਾ ਸ- ਸਵਰਗਾਂ 'ਚ ਸਵਰਗਾਂ 'ਚ ਹੀ ਪਿਆ।
ਦੇਣਗਾ ਪਿਆ ਤਾਂ ਰੇੜੀ ਚ ਹੈ, ਰੇੜੀ ਚ
ਹਾਂ, ਬੈੱਡ ਬੈੱਡ ਤਾਂ ਠੀਕ ਆ ਬਾਈ ਇੱਥੇ,
ਬੈਠ ਕਿਹੜਾ ਰੇੜਾ
ਆ ਦੇਖ,
ਠੀਕ ਆ ਬਾਈ, ਠੀਕ ਆ,
ਮੈਂ
ਸਵਰਗਾਂ 'ਚ ਹੀ ਇਹਦਾ ਹੁਣ।
ਠੀਕ ਆ।
ਮੈਂ ਤਾਂ ਕਹਿੰਦਾ ਤੂੜੀ ਵਾਲੇ ਚੜਾ ਦਿੰਨੇ ਆ ਮੰਜਾ ਯਾਰ,
ਤੂੜੀਆਂ ਚ ਮਾਰਨਾ ਇਹ।
ਨਾ ਨਾ, ਮਰ ਜੂ ਕਾਮਲੇ ਬੰਦਿਆ।
ਨਹੀਂ ਮਰਨਾ ਤੇ ਕੰਬਲ ਸਿੱਟਦੀ
ਚੱਲ ਐਂ ਕਰ ਫਿਰ, ਮੈਂ ਇੱਕ ਮਿੰਟ ਮੈਂ ਆਉਣਾਗਾ, ਤੈਨੂੰ ਛੱਡਿਓ।
ਓਏ ਆਪਣੇ ਮਾਂ ਬਾਦ ਲੱਗ ਜੂ, ਇਹਨੂੰ ਛੱਡ, ਇਹਨੂੰ ਛੱਡ ਕੇ ਆਉਣਾ ਤਾਇਆ ਸੀ।
ਵਿੱਚ ਹੀ ਬਹਿ ਜਾ।
ਮੈਂ ਨਹੀਂ ਬਹਿੰਦਾ।
ਉਹ ਲਾਲਾ ਤਾਇਆ, ਇੱਕ ਅੱਧਾ ਪੇਕ ਤੂੰ ਵੀ ਵਿੱਚ ਹੀ ਬਹਿ ਜਾ, ਸੌਖਾ ਹੋ ਜੂ ਸਾਨੂੰ।
ਉਹ ਤਾਂ ਡਰ ਗਿਆ ਓਏ, ਦਿਲ ਨਹੀਂ ਪੈਂਦਾ ਉਹਦਾ।
ਉਹ ਤਾਂ ਸਾਈਕਲ ਤੇ ਜਾਊਗਾ।
ਇਹਨੂੰ ਹੁਣ ਮੋਟਰਸਾਈਕਲ ਲਿਆ ਕੇ ਲੈ ਲੈ ਕੇ ਚੱਲੀਏ, ਆਈਂ ਰੋੜ ਕੇ ਲੈ ਚੱਲ
ਆਈ ਲੈ ਚੱਲਦੇ
ਤੁਹਾਡਾ ਮਕਾਨ ਮੈਂ ਪਤਾ ਵਾ।
ਹਾਂ ਹਾਂ, ਛੱਤ ਵੀ ਪਾਦੀ ਤੂੰ ਤਾਂ।
ਕੋਈ ਨਹੀਂ ਉਹਦਾ ਸੀ ਤੁਹਾਡਾ।
ਆਉਂਦਾ, ਗੱਲ ਤਾਂ ਸਹੀ ਹੈ ਤੇਰੀ, ਆਉਂਦੇ ਤਾਂ ਸਾਰੇ ਆ, ਤੇਰੇ ਵਾਂਗੂ ਨਹੀਂ ਜਾਂਦੇ, ਬੰਦਿਆਂ ਵਾਂਗੂ ਜਾਂਦੇ ਆ ਤਾਂ।
ਹੁਣ ਛੱਤ ਪਾ ਕੇ ਆਇਆ ਹੁਣ।
ਆਈ ਛੱਤ ਹੈ ਤੇਰੀ ਤਾਂ। ਓਏ ਹੌਲੀ, ਇਹਨੂੰ ਕੀ ਹੁੰਦਾ ਯਾਰ?
ਉਹ ਪਿੰਡ 'ਚ ਦਿਖਾ, ਉਹ ਪਿੰਡ 'ਚ ਦਿਖਾ ਕੇ ਆਵਾਂਗੇ ਸਾਰੇ ਪਿੰਡ ਨੂੰ ਓਏ।
ਕੁਛ ਹੁੰਦਾ ਹੁੰਦਾ ਹੈ।